ਉਹ ਟੁੱਟਣ ਵਾਲਾ ਬੰਦਾ ਹੀ ਨਹੀਂ ਹੈਗਾ ਗਾ। ਤੇ ਇਹ ਸਮਝਦੇ ਆ ਕਿਤੇ ਵੀ ਐਂ ਤੁਰੇ ਫਿਰਦੇ ਤੋੜ ਦਿਆਂਗੇ, ਉਹ ਇਹਨਾਂ ਨੂੰ ਲੈ ਕੇ ਬਹਿ ਜਾਊਗਾ। ਅਖੀਰ ਨੂੰ ਇਹਨਾਂ ਦਾ ਖਹਿੜਾ, ਇਹ ਸਮਝੀ ਜਾਂਦੇ ਆ ਕਿਤੇ ਉਹਦਾ ਖਹਿੜਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਖਹਿੜਾ ਤਾਂ ਤੁਹਾਡਾ ਨਹੀਂ ਛੁੱਟਣਾਗਾ।
ਜਥੇਬੰਦੀਆਂ ਦੇ ਆਗੂ ਇਹ ਚੀਜ਼ ਦਾ ਤਮਾਸ਼ਾ ਵੀ ਦੇਖ ਰਹੇ ਨੇ, ਉਹ ਕਹਿੰਦੇ ਦੇਖ ਲਓ ਫਿਰ ਕੀ ਹੁੰਦਾ, ਵੇਖ ਲਾਂਗੇ। ਦੂਜੇ ਜਥੇਬੰਦੀਆਂ ਹੈਗੀਆਂ ਉਹ ਚੁੱਪ ਨੇ ਜਾਂ ਉਹ ਪਾਸਾ ਵੱਟੀ ਖੜੀਆਂ ਕਹਿ ਲਈਏ, ਇੱਥੇ ਆਉਣ ਨੂੰ ਤਿਆਰ ਨਹੀਂ, ਤਾਂ ਕੇਡਰ ਵੀ ਰੋਕੀ ਬੈਠੀਆਂ।
ਉਹ ਚੀਜ਼ ਤੋਂ ਉਹ ਤਾਂ ਉਲਟ ਚੱਲਦੇ ਆ, ਉਹ ਕਿਵੇਂ ਆ ਜਾਣਗੇ? ਉਹ ਤਾਂ ਹੀ ਤਮਾਸ਼ਾ ਦੇਖਣਾ ਉਹਨਾਂ ਨੇ। ਉਹ ਗੱਲ ਆ ਕਿ ਕੋਈ ਨਹੀਂ ਫਿਰ ਦੇਖ ਲੈਣ ਦਿਓ, ਜਦੋਂ ਉਹਨਾਂ ਦਾ ਤਮਾਸ਼ਾ ਬਣਿਆ ਫਿਰ ਉਹ ਤਮਾਸ਼ਾ ਪੰਜਾਬ ਦੇ ਲੋਕ ਦੇਖਣਗੇ। ਉਹਨਾਂ ਨੂੰ ਅਕਸਰ ਨੂੰ ਸਵਾਲ ਜਵਾਬ ਤਾਂ ਹੋਊਗਾ ਨਾ। ਮੇਰੇ ਫਾਦਰ ਸਾਹਿਬ ਤੇ ਲਾ ਲਈਏ, ਜੇ ਮੈਂ ਉਹਨਾਂ ਨੂੰ ਮਤਲਬ ਕਿ ਹੋਰ ਭਾਵੇਂ ਕੋਈ ਚੰਗੀ ਤਰ੍ਹਾਂ ਨਾ ਵੀ ਜਾਣੇ, ਪਰ ਮੈਂ ਆਪਦੇ ਬਾਪ ਨੂੰ ਤਾਂ ਚੰਗੀ ਤਰ੍ਹਾਂ ਜਾਣਦਾ ਯਾਰ। ਉਹ ਕਦੇ ਵੀ ਨਹੀਂ ਇਹ ਚਾਹੂਗਾ ਮੈਂ ਕਿਸੇ ਦਾ ਪੁੱਤ ਉੱਥੇ ਮਰਾ ਦਿਆਂ। ਕਿ ਦੇਖਦੇ ਆ ਫਿਰ ਕਿੰਨੇ ਕੁ ਜ਼ਖਮੀ ਕਰਕੇ ਸਾਨੂੰ ਮਤਲਬ ਕਿ ਲੰਘਣ ਦੇ ਰਹੇ ਆ। ਤੇ ਅਸੀਂ ਇੱਧਰ ਇਹ ਸਬਰ ਦੇਖਦੇ ਆ ਕਿ ਦੇਖਦੇ ਆ ਹੁਣ ਭਾਜਪਾ ਸਰਕਾਰ ਕਿੰਨਾ ਕੁ ਟਾਈਮ ਇਹਨਾਂ ਨੂੰ ਐਂ ਅਣਗੌਲਿਆਂ ਕਰਦੀ ਆ। ਇਹ ਦੋਵਾਂ ਚੀਜ਼ਾਂ ਸਿਮਿਲਰਲੀ ਇੱਕ ਮਤਲਬ ਕਿ ਹੈ, ਦੋਵਾਂ 'ਚ ਇੱਕੋ ਹੀ ਚੀਜ਼, ਉਹ ਸਬਰ ਹੈ।
ਤਿਆਰੀਆਂ ਤੁਰੀਆਂ ਚੱਲਦੀਆਂ, ਚੱਕ ਕੇ ਲੈ ਜਾਂਗੇ, ਪਹਿਲਾਂ ਵੀ ਲੈ ਗਏ ਸੀਗੇ।
ਉਹ ਇਹਨਾਂ ਨੂੰ ਭੁਲੇਖਾ, ਐਤਕੀ ਕੱਢਾਂਗੇ ਜੇ ਆ ਗਏ ਤਾਂ ਐਤਕੀ ਇਸੇ ਕੰਮ 'ਚ ਹੀ ਆ, ਐਤਕੀ ਪੂਰਾ ਤਸੱਲੀ ਨਾਲ ਭੁਲੇਖੇ ਜਿਹੜੇ ਉਹ ਇਹਨਾਂ ਦੇ ਕੱਢਾਂਗੇ। ਇਹ ਨਾ ਹੋਵੇ ਕਿ ਤੁਹਾਡਾ ਨੁਕਸਾਨ ਇੰਨਾ ਜ਼ਿਆਦਾ ਹੋ ਜਾਏ ਕਿ ਸਾਡੇ ਤੋਂ ਉਹਦੀ ਭਰਪਾਈ ਨਾ ਹੋਵੇ ਬਾਅਦ 'ਚ।
ਇੱਕ ਸ਼ੁਭ ਕਰਨ ਜਿਹੜਾ ਸੀ ਉਹਨੇ ਲੰਗੜੀ ਸਰਕਾਰ ਕਰਤੀ ਸੀ ਇਹਨਾਂ ਦੀ, ਜਿਹੜੇ ਕਿ 400 ਪਾਰ ਦੀ ਗੱਲ ਕਰਦੇ, ਲੰਗੜੀ ਕਰਤੀ ਸੀ ਉਹ। ਜੇ ਇਹਨਾਂ ਨੇ ਦੁਬਾਰਾ ਕਿਸਾਨਾਂ ਦੇ ਉੱਤੇ ਉਹ ਅਤਿਆਚਾਰ ਕਰਨ ਦੀ ਕੋਸ਼ਿਸ਼ ਕੀਤੀ ਨਾ, ਤੇ ਹੇਠਲੀ ਉੱਤੇ ਕਰ ਦੇਣਗੇ, ਕਿਉਂਕਿ ਅੱਕੇ ਬੈਠੇ ਆ। ਕਿਸਾਨਾਂ ਨੇ ਤੇ ਕਦੀ ਵੀ ਪਿੱਛਾ ਨਹੀਂ ਵਿਖਾਇਆ। ਕਿਸਾਨ ਤੇ ਹਮੇਸ਼ਾ ਹੀ ਜਿਹੜਾ ਵਾ ਉਹ ਨਿਕਲਦਾ ਹੀ ਨਿਕਲਦਾ ਵਾ। ਜਦੋਂ ਵੀ ਕਿਤੇ ਪਿੱਛਾ ਵਿਖਾਇਆ, ਲੀਡਰਾਂ ਨੇ ਵਿਖਾਇਆ।
ਮੋਰਚਾ ਮਿੱਤਰੋ 101% ਜਿੱਤਿਆ ਜਾਣਾ ਹੈ। ਇਹ ਸਰਕਾਰ ਬੇਫਿਕਰ ਹੋ ਜੇ, ਸਾਡੇ ਯੋਧੇ ਨੇ ਇਹਨਾਂ ਨੂੰ ਧੌਣ ਤੇ ਕਰ ਲੈਣਾ ਹੈ, ਜਵਾਬ ਇਹਨਾਂ ਨੂੰ ਦੇਣਾ ਪੈਣਾ ਹੈ। ਤੇ ਸਾਡਾ ਤਾਂ ਇਤਿਹਾਸ ਪੜ੍ਹ ਲਓ, ਸ਼ਹੀਦੀਆਂ ਤਾਂ ਹੁੰਦੀਆਂ ਆਈਆਂ। ਸਾਡਾ ਯੋਧੇ ਨੇ ਅਮਰ ਹੋਣਾ। ਜੇ ਸਰਕਾਰ ਜੇ ਇਸ ਪਾਸੇ ਵੀ ਹੈ ਤਾਂ ਉਹ ਤਾਂ ਬੜੇ ਦ੍ਰਿੜ ਇਰਾਦੇ ਨਾਲ ਬੈਠੇ ਆ, ਪਰ ਛੇਤੀ ਕਿਸੇ ਨੂੰ ਖੰਘਣ ਨਹੀਂ ਦੇਵਾਂਗੇ, ਮਰਾਂਗੇ, ਲੜਾਂਗੇ।
ਕੇਂਦਰ ਗਵਰਨਮੈਂਟ ਆ ਨਾ ਜਿਹੜੀ, ਇਹ ਥੋੜਾ ਥੋੜਾ ਚੈੱਕ ਕਰ ਰਹੀ ਹੈ, ਕਰੰਟ ਚੈੱਕ ਕਰ ਰਹੇ ਆ। 2-3 ਮਹੀਨੇ 4 ਮਹੀਨੇ ਪਹਿਲਾਂ ਤੋਂ ਵੀ ਨਾ ਇਹ ਥੋੜਾ ਥੋੜਾ ਕਰੰਟ ਚੈੱਕ ਕਰਦੇ ਹੁੰਦੇ ਆ ਵੀ ਇਹਨਾਂ 'ਚ ਹੈਗਾ ਕਿ ਮਰ ਗਏ, ਹੈਗਾ ਕਿ ਮਰ ਗਏ। ਇਹ ਮੈਨੂੰ ਲੱਗਦਾ ਵੀ ਉਹ ਕਰੰਟ ਚੈੱਕ ਕਰਨ ਦੇ ਚੱਕਰ ਚੱਕਰ 'ਚ ਹੀ ਇਹਨਾਂ ਨੇ ਤਾਰਾਂ ਪੁੱਠੀਆਂ ਨੂੰ ਹੱਥ ਪਾ ਲਿਆ।
ਕਿਸਾਨੀ ਸੰਘਰਸ਼ ਦੂਜਾ ਚੱਲ ਰਿਹਾ ਤੇ ਕਰੀਬ 20 ਦਿਨ ਬੀਤ ਚੁੱਕੇ ਆ ਤੇ 20 ਦਿਨ ਬੀਤਣ ਦੇ ਬਾਵਜੂਦ ਵੀ ਸਰਕਾਰ ਕੋਈ ਗੱਲ ਨਹੀਂ ਸੁਣ ਰਹੀਗੀ। ਜੇ ਦੂਸਰੇ ਪਾਸੇ ਸ਼ੰਭੂ ਬਾਰਡਰ ਦੀ ਗੱਲ ਕਰੀਏ ਤੇ ਉੱਥੇ ਆਏ ਦਿਨ ਕਿਸਾਨ ਫੱਟੜ ਹੋ ਰਹੇ ਨੇ, ਤੇ ਜੇ ਇੱਥੋਂ ਦੀ ਗੱਲ ਕਰੀਏ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਉਹਨਾਂ ਦੀ ਸਿਹਤ ਜਿਹੜੀ ਆ ਉਹ ਵਿਗੜਦੀ ਜਾ ਰਹੀ ਹੈ ਤੇ ਸਰਕਾਰ ਚੁੱਪ ਕਰਕੇ ਬੈਠੀ ਹੈ। ਥੋੜੀ ਬਹੁਤੀ ਹਿਲਜੁਲ ਕਰਦੀ ਹੈ ਜਾਂ ਆਪਦੀਆਂ ਤਿਆਰੀਆਂ ਕਰਦੀ ਹੈ, ਸਿਰਫ ਚੁੱਕਣ ਤੱਕ। ਰਾਤ ਨੂੰ ਪਹਿਰੇ ਤੇ ਡਿਊਟੀ ਦਿੰਦੇ ਆ ਵੀਰ, ਉਹਨਾਂ ਦੇ ਬੇਟਾ ਜੀ ਖੜੇ ਨੇ ਜਾਂ ਹੋਰ ਜਿੰਨੇ ਵੀ ਕਿਸਾਨ ਤਮਾਮ ਖੜੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਕੀ ਹਾਲ ਚਾਲ ਆ ਬਾਪੂ ਦਾ? ਠੀਕ ਹੈ?
ਬਿਲਕੁਲ ਚੜ੍ਹਦੀ ਕਲਾ ਚ ਨੇ, ਪੂਰੇ ਇੱਕਦਮ ਇੱਕੋ ਜਿਹੜਾ ਪਹਿਲੇ ਦਿਨ ਤੋਂ ਮਤਲਬ ਕਿ ਸੀਗਾ ਨਾ ਜਜ਼ਬਾ, ਉਹ ਬਰਕਰਾਰ ਹੈ, ਕੋਈ ਚੱਕਰ ਨਹੀਂ ਹੈ ਇਹ ਜਿਹਾ।
ਹਾਂ, ਜਿਹੜੀਆਂ ਤਿਆਰੀਆਂ ਤੁਰੀਆਂ ਚੱਲਦੀਆਂ, ਚੱਕ ਕੇ ਲੈ ਜਾਂਗੇ, ਪਹਿਲਾਂ ਵੀ ਲੈ ਗਏ ਸੀਗੇ ਉਹਦਾ?
ਉਹ ਇਹਨਾਂ ਨੂੰ ਭੁਲੇਖਾ, ਐਤਕੀ ਕੱਢਾਂਗੇ ਜੇ ਆ ਗਏ ਤਾਂ। ਐਤਕੀ ਇਸੇ ਕੰਮ 'ਚ ਹੀ ਆ, ਐਤਕੀ ਪੂਰਾ ਤਸੱਲੀ ਨਾਲ ਭੁਲੇਖੇ ਜਿਹੜੇ ਉਹ ਇਹਨਾਂ ਦੇ ਕੱਢਾਂਗੇ। ਉਸੇ ਵਹਿਮ 'ਚ ਹੀ ਇਹ ਹੁਣ ਵੀ ਮੈਨੂੰ ਲੱਗਦਾ ਵੀ ਕੇਂਦਰ ਸਰਕਾਰ ਹੁਣ ਵੀ ਇਹ ਆਪਦਾ ਜਿਹੜੀ ਫੋਰਸ ਫਾਰਸ ਵਧਾਈ ਜਾਂਦੀ ਆ। ਕੋਈ ਚੱਕਰ ਨਹੀਂਗਾ, ਉਸ ਵਾਸਤੇ ਸਾਡੇ ਵਲੰਟੀਅਰ ਆ ਜਿਹੜੇ ਉਹ ਤਿਆਰ ਬਰ ਤਿਆਰ ਨੇ। ਬਾਕੀ ਸਾਰੀ ਜਿੰਨੀ ਵੀ ਸੰਗਤ ਆ ਸਾਡੀ, ਉਹਨਾਂ 'ਚ ਉਸੇ ਗੱਲ ਦਾ ਹੀ ਰੋਹ ਆ ਜਿਹੜਾ ਉਹ ਅੱਜ ਵੀ ਉਨਾ ਹੀ ਹੈ। ਇੱਕ ਵਾਰ ਇਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਇਹ ਗਲਤੀ ਕਰ ਨਾ ਲਿਓ ਜੇ, ਇਹ ਨਾ ਹੋਵੇ ਕਿ ਤੁਹਾਡਾ ਨੁਕਸਾਨ ਇੰਨਾ ਜ਼ਿਆਦਾ ਹੋ ਜਾਏ ਕਿ ਸਾਡੇ ਤੋਂ ਉਹਦੀ ਭਰਪਾਈ ਨਾ ਹੋਵੇ ਬਾਅਦ 'ਚ।
ਤੁਹਾਨੂੰ ਲੱਗਦਾ ਕਿ ਜੇ ਉਹ ਗਲਤੀ ਦੁਬਾਰਾ ਕਰਨਗੇ ਤੇ ਇਸ ਵਾਰ ਉਹਨਾਂ ਦਾ ਨੁਕਸਾਨ ਹੋਵੇਗਾ?
ਪੱਕਾ 100% ਹੋਵੇਗਾ, ਕਿਉਂਕਿ ਦੇਖੋ ਨਾ, ਤੁਹਾਡਾ ਮਤਲਬ ਕਿ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ ਕਿ ਜਿਹੜੇ ਇਹ ਕਿਸਾਨ ਜਾਂ ਬੀਬੀਆਂ ਜਾਂ ਭੈਣਾਂ ਸਾਡੀਆਂ ਇੱਥੇ ਬੈਠੀਆਂ ਨੇ, ਉਹ ਮੈਂ ਤਾਂ ਮੇਰੇ ਤਾਂ ਚਲੋ ਫਾਦਰ ਹੈਗੇ ਹੀ ਹੈਗੇ ਨੇ, ਉਹ ਆਪਦੇ ਪਿਓ ਦੀ ਤਰ੍ਹਾਂ ਦੇਖਦੇ ਨੇ ਉਹਨਾਂ ਨੂੰ।
ਬਿਲਕੁਲ ਬਿਲਕੁਲ ਪਰਿਵਾਰ ਦੇ ਤਰ੍ਹਾਂ ਜੁੜੇ ਹਾਂ।
ਠੀਕ ਹੈ, ਤੇ ਜਦੋਂ ਕੋਈ ਉਹਨਾਂ ਨੂੰ ਹੱਥ ਪਾਉਂਦਾ ਤਾਂ ਅਕਸਰ ਆਪਾਂ ਨੂੰ ਅੰਦਰੋਂ ਗੁੱਸਾ ਤਾਂ ਆਉਂਦਾ ਹੀ ਆ, ਹਨਾ। ਉਹ ਜਿਹੜਾ ਗੁੱਸਾ ਉਹ ਇਹਨਾਂ ਦੇ ਦਿਮਾਗ 'ਚ ਹੋਊਗਾ ਵੀ ਉਹ ਘਟ ਗਿਆ ਹੋਣਾ, ਪਰ ਉਹ ਮਤਲਬ ਕਿ ਦਿਨ ਬ ਦਿਨ ਨਾ ਉਹ ਚੀਜ਼ਾਂ ਮਤਲਬ ਕਿ ਉਹ ਵੱਧ ਰਹੀਆਂ, ਜਿਵੇਂ ਜਿਵੇਂ ਉਹਨਾਂ ਦੀ ਹੰਗਰ ਸਟ੍ਰਾਈਕ ਹੈ ਜਿਹੜੀ ਉਹ ਵੱਧ ਰਹੀ ਹੈ, ਉਵੇਂ ਉਵੇਂ ਉਹ ਗੁੱਸਾ ਵੀ ਵੱਧ ਰਿਹਾ। ਤੇ ਉਹ ਕਿਤੇ ਨਾ ਕਿਤੇ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਇਹਨਾਂ ਦਾ ਨੁਕਸਾਨ ਛੱਡੋ, ਇਹਨਾਂ ਦਾ ਮਤਲਬ ਕਿ ਕਾਫੀ ਨੁਕਸਾਨ ਹੋਊਗਾ ਜੇ ਇਹਨਾਂ ਨੇ ਇਹ ਗਲਤੀ ਕੀਤੀ ਤਾਂ।
ਜੀ ਬਿਲਕੁਲ, ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਰਾਤ ਨੂੰ ਡਿਊਟੀ ਤੇ ਸੀਗੇ, ਆਪਾਂ ਰਾਤ 2 ਵਜੇ ਕਰੀਬ ਮਿਲੇ ਆ, ਤੁਹਾਨੂੰ ਅਨਾਉਂਸਮੈਂਟ ਕਰਨੀ ਪੈਂਦੀ ਹੈ ਕਿ ਫੌਜ ਆ ਗਈ ਜਾਂ ਤੁਹਾਡੇ ਤੱਕ ਸੁਨੇਹਾ ਜਾਂ ਕੋਈ ਵੀ ਮਤਲਬ ਕਿਸੇ ਤਰ੍ਹਾਂ ਦੀ ਪੁੱਜਦੀ ਹੈ ਗੱਲ, ਕਿਸਾਨ ਨਾਲ ਦੀ ਨਾਲ ਬਾਹਰ ਆ ਜਾਂਦੇ ਆ, ਹਨਾ। ਉਹ ਇਹ ਚੀਜ਼ ਦੇਖਣ ਵਾਲੀ ਹੈ ਵੀ ਉਦੋਂ ਦੀ ਉਹ ਡਰੇ ਹੋਏ ਆ ਕਿ ਦੁਬਾਰਾ ਗਲਤੀ ਨਾ ਹੋ ਜੇ ਸਾਡੇ ਤੋਂ। ਤੁਹਾਨੂੰ ਕੀ ਲੱਗਦਾ ਸਰਕਾਰ ਗਲਤੀ ਕਰੂਗੀ ਦੁਬਾਰਾ?
ਵੇਖੋ, ਜਿਹੜੀ ਸਰਕਾਰ ਬਣੇ, ਜਿਸ ਤਰ੍ਹਾਂ ਅੱਜ ਸੰਘਰਸ਼ ਪੂਰੇ ਜੋਬਨ ਤੇ ਆ, ਸੰਘਰਸ਼ ਜਿਹੜਾ ਵਾ ਇਹ ਕੋਈ ਸਵਾਮੀਨਾਥਨ ਦੀ ਰਿਪੋਰਟ ਤੇ ਗੱਲ ਕਰਕੇ ਰਾਜੀ ਨਹੀਂ ਸੀਗਾ। ਇੱਕੋ ਇੱਕ ਹੀ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਦੇ ਆਪਣਾ ਸੂਬੇ ਦੇ ਪ੍ਰਧਾਨ ਬਣੇ, ਉਸ ਵਕਤ ਤੋਂ ਲੈ ਕੇ ਅੱਜ ਤੱਕ ਲੜਾਈ ਲੜ ਰਹੇ। ਜਦੋਂ ਕਿ ਜ਼ਿਲ੍ਹੇ ਲੈਵਲ 'ਤੇ ਤਦ ਵੀ ਇਹ ਗੱਲ ਕਰਦੇ ਸੀ, ਪਰ ਜਿਹੜੀ ਪਾਵਰ ਇਹਨਾਂ ਹੱਥ ਆਈ ਜਦੋਂ ਦੇ ਸੂਬਾ ਆਗੂ ਬਣੇ, ਉਦੋਂ ਤੋਂ ਇੱਕੋ ਇੱਕ ਜਥੇਬੰਦੀ ਆ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੀ ਆ। ਬਹੁਤ ਸਾਰੇ ਲੋਕ ਸਾਨੂੰ ਐਂ ਪੁੱਛਦੇ ਆ ਨਾ ਵੀ ਇੱਥੇ ਸਾਰੀਆਂ ਜਥੇਬੰਦੀਆਂ ਕਿਉਂ ਨਹੀਂ ਆਉਂਦੀਆਂ? ਉਹ ਨੀਤੀ ਪਾਲਿਸੀ ਤੇ ਚੱਲਦੀਆਂ, ਉਹਨਾਂ ਦੀ ਨੀਤੀ ਪਾਲਿਸੀ ਦੇ ਵਿੱਚ ਹਜੇ ਸਵਾਮੀਨਾਥਨ ਦੀ ਰਿਪੋਰਟ ਹੀ ਨਹੀਂ ਹੈਗੀ। ਇੱਕੋ ਇੱਕ ਸਾਡਾ ਬਹੁਤ ਪਿੱਛੇ ਆ ਜੀ।
ਮਤਲਬ ਕਿ ਉਹ ਅਜੇ ਪਿੱਛੇ ਸਟੈਪ ਫਿਰਦੇ ਆ।
ਉਹ ਇਹ ਰਿਪੋਰਟ ਨੂੰ ਲਾਗੂ ਕਰਵਾਉਣ ਵਾਸਤੇ ਉਹਨਾਂ ਨੇ ਕਦੀ ਕੋਈ ਯਤਨ ਨਹੀਂ ਕੀਤਾ, ਇਹ ਯਤਨ ਕਰਦੇ ਰਹੇ ਆ। ਇਹਨਾਂ ਨੂੰ ਇਹ ਸਮਝ ਵਾ ਕਿ ਅੱਜ ਤੁਸੀਂ ਬੜੇ ਧਿਆਨ ਦੇ ਨਾਲ ਵੇਖੋ, ਮੈਂ ਬਹੁਤਾ ਲੰਮਾ ਸਮਾਂ ਨਹੀਂ ਖੜਦਾ, ਤਿੰਨ ਪੀੜ੍ਹੀਆਂ 'ਚ ਵੇਖ ਲਓ, ਸਾਡੇ ਜਿਹੜੇ ਦਾਦੇ ਸੀ ਉਹ ਕਿੰਨੇ ਕਿੰਨੇ ਭਾਈ, ਤੇ ਸਾਡੇ ਪਿਓ ਜਿਹੜੇ ਉੱਥੇ ਆ ਕੇ ਆਪਾਂ ਚਾਰ ਚਾਰ ਤੇ ਛੇ ਛੇ, ਚਾਰ ਚਾਰ ਭਰਾ, ਦੋ ਦੋ ਭੈਣਾਂ ਫਿਰ ਵੀ ਸੀ। ਤੇ ਸਾਡੀ ਅਗਲੀ ਪੀੜ੍ਹੀ ਬਦਲੀ, ਅਸੀਂ ਦੋ ਦੋ ਭਾਈ ਇੱਕ ਇੱਕ ਭੈਣ ਹੋ ਗਏ। ਤੇ ਸਾਡੇ ਤੋਂ ਅੱਗੇ ਕੀ ਹੋ ਗਿਆ? ਇੱਕ ਇੱਕ ਬੱਚਾ ਰਹਿ ਗਿਆ ਤਾਂ ਉਹ ਅਸੀਂ ਬਾਹਰ ਦੇ ਮੁਲਕਾਂ ਨੂੰ ਤੋਰਿਆ।
ਗੱਲ ਤਾਂ ਕਿਸਾਨੀ ਦੀ ਆ, ਹੁਣ ਜਿਹੜੀਆਂ ਦੂਜੇ ਜਥੇਬੰਦੀਆਂ ਹੈਗੀਆਂ ਉਹ ਚੁੱਪ ਨੇ ਜਾਂ ਉਹ ਪਾਸਾ ਵੱਟੀ ਖੜੀਆਂ ਕਹਿ ਲਈਏ।
ਇੱਥੇ ਆਉਣ ਨੂੰ ਤਿਆਰ ਨਹੀਂ, ਤਾਂ ਕੇਡਰ ਵੀ ਰੋਕੀ ਬੈਠੀਆਂ।
ਬਿਲਕੁਲ ਇਹੋ ਹੀ ਮੈਂ ਗੱਲ ਤੇ ਤੁਹਾਨੂੰ ਲਿਆਉਣਾ ਚਾਹੁੰਦਾ ਨਾ ਵੀ ਇਹ ਸੀਰੀਅਸ ਮੁੱਦਾ ਇਦਾਂ ਵਾ ਵੀ 20 ਸਾਲਾਂ ਬਾਅਦ ਯਕਦਮ ਗੇਮ ਬਦਲੀ ਜਾ ਰਹੀ ਹੈ। ਵੀ ਇਹਦਾ ਮਤਲਬ ਹੁਣ ਸਾਡੇ ਬੱਚੇ ਜਵਾਨ ਹੋ ਗਏ ਆ, ਹੁਣ ਉਹਨਾਂ ਦਾ ਵਿਆਹ ਹੋ ਗਿਆ ਤੇ ਉਹ 20 ਸਾਲ ਲੰਘ ਗਏ ਆ। ਹੁਣ ਇਹ ਤੋਂ ਬਾਅਦ ਕੀ ਹੋਊਗਾ? ਜ਼ਮੀਨਾਂ ਛੱਡਣਗੇ। ਇਹ ਗੱਲ ਦਾ ਜਿਹੜਾ ਵਾ ਪ੍ਰਧਾਨ ਜੀ ਨੂੰ ਬਿਲਕੁਲ ਸਮਝ ਵਾ, ਕਿਉਂਕਿ ਜਿੰਨੀ ਸੂਖਸ਼ਮ ਬੁੱਧੀ ਦੇ ਨਾਲ ਇਹ ਵਿਚਾਰ ਕਰਦੇ ਨਾ, ਓਨੇ ਸ਼ਾਇਦ ਦੂਜੇ ਨੇਤਾ ਨਹੀਂ ਕਰਦੇ। ਜਾਂ ਉਹਨਾਂ ਨੂੰ ਐਂ ਲੱਗਦਾ ਵੀ ਬਸ ਕੇਡਰ ਨੂੰ ਮੂਰਖ ਬਣਾਈ ਚਲੋ, ਕੇਡਰ ਨੂੰ ਇੱਧਰ ਉਲਝਾਈ ਚਲੋ, ਉੱਧਰ ਉਲਝਾਈ ਚਲੋ, ਇਹ ਗੱਲਾਂ ਵੱਲੋਂ ਧਿਆਨ ਨਹੀਂ ਦਿੰਦੇ। ਕਿਉਂਕਿ ਜੇ ਪੰਜਾਬ ਦੀ ਜ਼ਮੀਨ ਜਿਹੜੀ ਉਹਨੂੰ ਬੰਜਰ ਹੋਣ ਤੋਂ ਬਚਾਉਣ ਦੀ ਗੱਲ ਕਰਦੇ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਰਦੇ।
ਜੀ ਬਿਲਕੁਲ, ਮੈਂ ਇੱਥੇ ਇੱਕ ਗੱਲ 'ਚ ਵਾਧਾ ਕਰਦਾ ਕਿ ਜਦੋਂ ਪੰਜਾਬੀ ਸੂਬਾ ਬਣਨਾ ਸੀ ਪੰਜਾਬ ਤੇ 74 ਦਿਨ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਬੈਠੇ ਰਹੇ ਸੀਗੇ ਇਸ ਚੀਜ਼ ਨੂੰ ਲੈ ਕੇ, ਹਨਾ, ਉਦੋਂ। ਪਰ ਜਦੋਂ ਉਹ ਇਸ ਦੁਨੀਆ ਤੋਂ ਚਲੇ ਜਾਂਦੇ ਤੇ ਅਗਲੇ ਦਿਨ ਹੀ ਮਸਲੇ ਹੱਲ ਹੋ ਗਏ ਸੀਗੇ, ਪਰ ਇੱਥੇ ਮਸਲੇ ਪਹਿਲਾਂ ਕਿਉਂ ਨਹੀਂ ਹੱਲ ਕਰਦੇ? ਗੱਲ ਇਹ ਨਹੀਂ ਗੱਲ ਸਮਝ ਆਉਣ ਵਾਲੀ।
ਦੇਖੋ, ਇਹ ਥੋੜ੍ਹਾ ਥੋੜ੍ਹਾ ਨਾ ਮਤਲਬ ਕਿ ਜਿਹੜੀ ਖਾਸ ਕਰਕੇ ਕੇਂਦਰ ਗੌਰਮੈਂਟ ਆ ਨਾ ਜਿਹੜੀ, ਇਹ ਥੋੜ੍ਹਾ ਥੋੜ੍ਹਾ ਚੈੱਕ ਕਰ ਰਹੀ ਹੈ, ਕਰੰਟ ਚੈੱਕ ਕਰ ਰਹੀ ਹੈ। ਇਹ ਪਿੱਛੇ ਜੇ ਆਪਾਂ ਇਹ ਅੱਜ ਤੋਂ ਨਹੀਂ, ਜਦੋਂ ਇਹ ਕਾਲੇ ਕਾਨੂੰਨਾਂ ਤੋਂ ਵੀ ਪਹਿਲਾਂ 2-3 ਮਹੀਨੇ 4 ਮਹੀਨੇ ਪਹਿਲਾਂ ਤੋਂ ਵੀ ਨਾ ਇਹ ਥੋੜ੍ਹਾ ਥੋੜ੍ਹਾ ਕਰੰਟ ਚੈੱਕ ਕਰਦੇ ਹੁੰਦੇ ਆ ਵੀ ਇਹਨਾਂ 'ਚ ਹੈਗਾ ਕਿ ਮਰ ਗਏ, ਹੈਗਾ ਕਿ ਮਰ ਗਏ। ਇਹ ਮੈਨੂੰ ਲੱਗਦਾ ਵੀ ਉਹ ਕਰੰਟ ਚੈੱਕ ਕਰਨ ਦੇ ਇੱਕ ਚੱਕਰ ਚੱਕਰ 'ਚ ਹੀ ਇਹਨਾਂ ਨੇ ਤਾਰਾਂ ਪੁੱਠੀਆਂ ਨੂੰ ਹੱਥ ਪਾ ਲਿਆ। ਹੁਣ ਇਹਨਾਂ ਨੂੰ ਲੱਗੂਗਾ ਮਤਲਬ ਕਿ ਹਜੇ ਜਿਵੇਂ ਜਿਵੇਂ ਇਹ ਲੋਕਾਂ ਨੂੰ ਸਮਝ ਆਊਗੀ ਨਾ, ਖਾਸ ਕਰਕੇ ਜਿਹੜੀ ਬਾਈ ਨੇ ਗੱਲ ਕੀਤੀ ਨਾ ਸਵਾਮੀਨਾਥਨ ਰਿਪੋਰਟ ਦੀ, ਜਿਹੜੀ ਆਪਾਂ ਗੱਲ ਕਰ ਲਈਏ, ਉਹ ਰਿਪੋਰਟ ਹੈ ਨਾ ਜਿਹੜੀ ਬਾਈ, ਉਹ ਰਿਪੋਰਟ ਇੱਕ ਮਤਲਬ ਕਿ ਡੁੱਬਦੇ ਨੂੰ ਤਿਣਕੇ ਦਾ ਸਹਾਰੇ ਵਾਲੀ ਗੱਲ ਆ। ਉਹ ਚੀਜ਼ ਇੰਪੋਰਟੈਂਟ ਇੰਨੀ ਜ਼ਿਆਦਾ ਕਿਸਾਨੀ ਵਾਸਤੇ, ਤੇ ਮੈਂ ਇੱਥੋਂ ਤੱਕ ਕਿ ਆਪਣੀ ਮਤਲਬ ਕਿ ਆਉਣ ਵਾਲੀ ਪੀੜ੍ਹੀ ਜਾਂ ਜਿਹੜੀ ਹੁਣ ਵਾਲੀ ਪੀੜ੍ਹੀ ਹੈ, ਇਹਨਾਂ ਦੀ ਇਹ ਜਨਰੇਸ਼ਨ ਦੀ ਇੰਨੇ ਮਾੜੇ ਹਾਲਾਤ ਨੇ ਕਿ ਇਹਨਾਂ ਦੇ ਜਿਹੜੇ MP ਜਾਂ MLAs ਆ ਨਾ, ਮੈਂ ਆਪ ਅੱਖਾਂ ਦਾ ਆਪਦੀਆਂ ਦਾ ਗਵਾਹ ਇਸ ਚੀਜ਼ ਦਾ ਕਿ ਸਾਡੇ ਇੱਕ MP ਨੂੰ, ਸਤਿਕਾਰਯੋਗ MP ਨੂੰ ਪੁੱਛਿਆ ਅਸੀਂ ਕਿ ਤੁਹਾਨੂੰ ਪਤਾ ਕਿ ਜਿਹੜੀ C2+50 ਦੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਕੀ ਹੈ? ਉਹਨਾਂ ਨੇ ਕਿਹਾ ਮੈਨੂੰ ਨਹੀਂ ਪਤਾ, ਤੁਸੀਂ ਕਾਈਂਡਲੀ ਸਾਨੂੰ ਦੱਸ ਦਿਓ। ਯਾਰ ਜਿਨ੍ਹਾਂ ਨੂੰ ਅਸੀਂ ਆਪਦਾ ਰਿਪਰੈਜ਼ੈਂਟੇਟਿਵ ਬਣਾ ਕੇ ਅਸੀਂ ਆਪਦੀ ਪਾਰਲੀਮੈਂਟ 'ਚ ਭੇਜਤਾ, ਜਦੋਂ ਯਾਰ ਉਹਨਾਂ ਨੂੰ ਇਸ ਚੀਜ਼ਾਂ ਦਾ ਹੀ ਨਹੀਂ ਪਤਾ। ਇਸ ਚੀਜ਼ਾਂ ਦਾ ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਸਾਡੇ ਜਿਹੜੇ ਮਗਰਲੇ ਲੀਡਰ ਸੀਗੇ ਜਾਂ ਕਿਸਾਨ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਨੇ ਇਹ ਚੀਜ਼ ਚੱਕੀ ਨਹੀਂ। ਇਹ ਚੀਜ਼ ਨਾ ਚੱਕਣ ਕਰਕੇ ਉਹ ਭੁਗਤਾਨ ਕੌਣ ਕਰ ਰਿਹਾ ਹੁਣ ਜਿਹੜੀ ਕਿਸਾਨੀ ਹੈ? ਉਹ ਐਂ ਨਹੀਂ ਸੀਗਾ ਕਿ ਅੱਜ ਹੀ ਉਹ ਜੇ ਮੰਨ ਲਓ ਉਦੋਂ ਦਾ ਨੁਕਸਾਨ ਹੋਇਆ ਤਾਂ ਉਹ ਉਦੋਂ ਹੀ ਨੁਕਸਾਨ ਹੋ ਗਿਆ, ਉਹ ਨੁਕਸਾਨ ਹੁਣ ਹੋਣਾ ਸ਼ੁਰੂ ਹੋਇਆ ਸੀਗਾ ਆਹ 4-5 ਸਾਲਾਂ ਤੋਂ। ਉਹ ਚੀਜ਼ ਦਾ ਇਸ ਕਰਕੇ ਹੁਣ ਇਹਨਾਂ ਨੂੰ ਮਤਲਬ ਕਿ ਜਿਹੜਾ ਐਡਾ ਸਟੈਪ ਲੈਣਾ ਪੈ ਗਿਆ ਨਾ, ਉਹ ਮਤਲਬ ਕਿ ਉਸ ਚੀਜ਼ ਨੂੰ ਦੇਖਦਿਆਂ ਜਦੋਂ ਕਿਸੇ ਬੰਦੇ ਦੇ ਮਤਲਬ ਕਿ ਜ਼ਿਹਨ ਦੇ ਅੰਦਰ ਇੱਕ ਤਸਵੀਰ ਬਣ ਜਾਂਦੀ ਹੈ ਨਾ ਕਿ ਮੇਰੀ ਆਉਣ ਵਾਲੀ ਔਲਾਦ ਜਾਂ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਨਾਲ ਆਹ ਕੁਛ ਹੋਊਗਾ, ਉਦੋਂ ਮਤਲਬ ਕਿ ਇਨਸਾਨ ਕਿਸੇ ਵੀ ਲਿਮਟ ਤੋਂ ਮਤਲਬ ਕਿ ਪਾਰ ਜਾ ਸਕਦਾ। ਤੇ ਉਹ ਮਤਲਬ ਕਿ ਉਹ ਇੱਕ ਤਸਵੀਰ ਦੇ ਇੱਕ ਕਾਰਨ ਆ ਜਿਹੜਾ ਮਤਲਬ ਕਿ ਇਹਨਾਂ ਨੂੰ ਐਡਾ ਮਤਲਬ ਕਿ ਫਾਦਰ ਸਾਹਿਬ ਨੂੰ ਸਟੈਪ ਲੈਣਾ ਪੈ ਗਿਆ ਨਾ, ਉਹ ਤਸਵੀਰ ਇੱਕ ਮਤਲਬ ਕਿ ਜਿਹੜੀ ਇਹਨਾਂ ਦੇ ਅੰਦਰ ਬਣ ਗਈ।
ਦੂਜੀਆਂ ਜਥੇਬੰਦੀਆਂ ਲੈ ਕੇ ਕਹਿੰਦੇ ਕਿ ਫੈਸਲਾ ਸਹੀ ਨਹੀਂ ਹੈਗਾ, ਸਾਡੇ ਗੁਰੂ ਪਾਤਸ਼ਾਹ ਇਸ ਦੇ ਖਿਲਾਫ ਸੀ।
ਦੇਖੋ, ਜੇ ਤੁਸੀਂ ਉਹ ਸਮੇਂ ਜਿਹੜੇ ਗੁਰੂ ਪਾਤਸ਼ਾਹ ਵਾਲੇ ਜਾਂ ਮਤਲਬ ਕਿ ਜਥੇਬੰਦੀਆਂ ਨੇ ਤਾਂ ਇੱਕ ਮਤਲਬ ਕਿ ਸ਼ੋਸ਼ਾ ਛੱਡਣਾ ਹੁੰਦਾ ਹਨਾ, ਉਹ ਸਮੇਂ ਸੀਗੇ ਜਿਹੜੇ ਉਹ ਉਸ ਚੀਜ਼ ਦੀ ਮੰਗ ਕਰਦੇ ਸੀ। ਇਹ ਸਮੇਂ ਜਿਹੜੇ ਇਹ ਇਸ ਚੀਜ਼ ਦੀ ਮੰਗ ਕਰਦੇ ਆ। ਯਾਰ ਅਸੀਂ ਹੁਣ ਮੇਰੇ ਫਾਦਰ ਸਾਹਿਬ ਦੀ,
ਵੈਸੇ ਤਾਂ ਗੁਰੂ ਪਾਤਸ਼ਾਹ ਦੇ ਵਿੱਚ ਸਬਰ ਤੇ ਜ਼ਬਰ ਦੋਵੇਂ ਚੀਜ਼ਾਂ ਰਹੀਆਂ, ਸ਼ਾਇਦ ਉਹ ਇਤਿਹਾਸ ਚੰਗੀ ਤਰ੍ਹਾਂ ਨਹੀਂ ਜਾਣਦੇ।
ਹਾਂ, ਮੈਂ ਹੁਣ ਮੇਰੇ ਫਾਦਰ ਸਾਹਿਬ ਤੇ ਲਾ ਲਈਏ, ਜੇ ਮੈਂ ਉਹਨਾਂ ਨੂੰ ਮਤਲਬ ਕਿ ਹੋਰ ਭਾਵੇਂ ਕੋਈ ਚੰਗੀ ਤਰ੍ਹਾਂ ਨਾ ਵੀ ਜਾਣੇ, ਪਰ ਮੈਂ ਆਪਦੇ ਬਾਪ ਨੂੰ ਤਾਂ ਚੰਗੀ ਤਰ੍ਹਾਂ ਜਾਣਦਾ ਯਾਰ, ਉਹ ਕਦੇ ਵੀ ਨਹੀਂ ਇਹ ਚਾਹੂਗਾ ਮੈਂ ਕਿਸੇ ਦਾ ਪੁੱਤ ਉੱਥੇ ਮਰਾ ਦਿਆਂ, ਨਹੀਂ ਚਾਹੂਗਾ। ਇਸੇ ਵਾਸਤੇ ਉਹ ਆਪਦੇ ਸਰੀਰ ਤੇ ਲੈ ਰਹੇ ਆ ਨਾ ਕਿ ਯਾਰ ਮੈਂ ਕਿਸੇ ਦਾ ਪੁੱਤ ਨਹੀਂ ਮਰਾਉਣਾ। ਤੇ ਸ਼ਾਇਦ ਉਹਨਾਂ ਨੂੰ ਮਤਲਬ ਕਿ ਪਤਾ ਨਹੀਂ ਤਾਂ ਇਹਨਾਂ ਦੀ ਪਾਲਿਸੀ ਦਾ ਨਹੀਂ ਪਤਾ ਲੱਗਿਆ ਹਜੇ ਤੱਕ, ਤੇ ਪਤਾ ਨਹੀਂ ਉਹ ਮਤਲਬ ਕਿ ਪਾਲਿਸੀ ਕਿਸੇ ਹੋਰ ਦੀ ਫੋਲੋ ਕਰ ਰਹੇ ਆ, ਇਹ ਹੁਣ ਰੱਬ ਜਾਣਦਾ ਕੀ ਆ ਇਹਨਾਂ ਦੇ ਵਿੱਚੋਂ ਗੱਲ। ਤੇ ਉਹ ਚੀਜ਼ ਆ ਨਾ ਜਿਹੜੀ ਮਤਲਬ ਕਿ ਉਹ ਕਿਤੇ ਨਾ ਕਿਤੇ ਕਿਸਾਨ ਅਤੇ ਪੰਜਾਬ ਵਾਸਤੇ ਬਹੁਤ ਮਤਲਬ ਕਿ ਹਾਨੀਕਾਰਕ ਆ। ਉਹਨਾਂ ਨੂੰ ਇਸ ਚੀਜ਼ ਨੂੰ ਸਮਝਣਾ ਚਾਹੀਦਾ ਕਿ ਹੁਣ ਜਿਹੜਾ ਉਹਨਾਂ ਦਾ ਵੀ ਕੇਡਰ ਹੋਊਗਾ ਉਹ ਵੀ ਹੌਲੀ ਹੌਲੀ ਮਤਲਬ ਕਿ ਐਡਾ ਵੀ ਕੋਈ ਕਮਲਾ ਪਾਗਲ ਨਹੀਂ ਹੁੰਦਾਗਾ ਜਿਹੜਾ ਇਸ ਚੀਜ਼ ਨੂੰ ਸਮਝੇ ਨਾ, ਉਹ ਹੌਲੀ ਹੌਲੀ ਹੁਣ ਜਿਵੇਂ ਜਿਵੇਂ
ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਫਾਦਰ ਸਾਹਿਬ ਨਹੀਂ ਚਾਹੁੰਦੇ ਕਿ ਇੱਥੇ ਕਿਸੇ ਦਾ ਪੁੱਤ ਦਾ ਨੁਕਸਾਨ ਹੋਵੇ, ਪਰ ਜਿਹੜੀ ਦੂਜੇ ਬਾਰਡਰ ਦੀ ਗੱਲ ਕਰੀਏ, ਉੱਥੇ ਆਏ ਦਿਨ ਝੜਪ ਹੋ ਰਹੀ ਤੇ ਅੱਜ 15 ਫਿਰ ਜ਼ਖਮੀ।
ਦੇਖੋ, ਉਹ ਹੁਣ ਦੋ ਫੋਰਮ ਆ ਹਨਾ, ਇੱਕ ਇਹ ਆਪਦੇ ਫੋਰਮ ਦੇ ਫੈਸਲੇ ਆ, ਉਹਨਾਂ ਦੇ ਆਪਦੇ ਫੋਰਮ ਦੇ ਫੈਸਲੇ ਆ। ਤੇ ਦੇਖਿਆ ਜਾਵੇ ਤਾਂ ਇਹਨਾਂ 'ਚ ਵੀ ਬਾਈ ਇੱਕ ਚੀਜ਼ ਸਿਮਿਲਰ ਆ। ਦੇਖਿਆ ਦੋਵਾਂ 'ਚ ਪਰਖਿਆ ਸਬਰ ਹੀ ਜਾ ਰਿਹਾ, ਉਹਦੇ 'ਚ ਵੀ ਸਬਰ ਹੀ ਪਰਖਿਆ ਜਾ ਰਿਹਾ ਕਿ ਦੇਖਦੇ ਆ ਫਿਰ ਕਿੰਨੇ ਕੁ ਜ਼ਖਮੀ ਕਰਕੇ ਸਾਨੂੰ ਮਤਲਬ ਕਿ ਲੰਘਣ ਦੇ ਰਿਹਾ। ਤੇ ਅਸੀਂ ਇੱਧਰ ਇਹ ਸਬਰ ਦੇਖਦੇ ਆ ਕਿ ਦੇਖਦੇ ਆ ਹੁਣ ਭਾਜਪਾ ਸਰਕਾਰ ਕਿੰਨਾ ਕੁ ਟਾਈਮ ਇਹਨਾਂ ਨੂੰ ਐਂ ਅਣਗੌਲਿਆਂ ਕਰਦੀ ਆ। ਇਹ ਦੋਵਾਂ ਚੀਜ਼ਾਂ ਸਿਮਿਲਰਲੀ ਇੱਕ ਮਤਲਬ ਕਿ ਹੈ, ਦੋਵਾਂ 'ਚ ਇੱਕੋ ਹੀ ਚੀਜ਼, ਉਹ ਸਬਰ ਹੈ। ਤੇ ਉਹ ਹਾਂ, ਉਹੀ ਫਿਲਾਸਫੀ ਅੱਜ ਵੀ ਲਾਗੂ ਹੋ ਰਹੀ ਹੈ ਜਿਹੜੀ ਉਹਨਾਂ ਨੂੰ ਸਮਝ ਨਹੀਂ ਆ ਰਹੀ ਦੂਜੀਆਂ ਜਥੇਬੰਦੀਆਂ ਨੂੰ।
ਸਬਰ ਤੇ ਜ਼ਬਰ ਦੋਵੇਂ ਪਾਸੇ ਤਰੀਕੇ ਚੈੱਕ ਕੀਤਾ ਜਾ ਰਿਹਾ। ਕਦੇ ਫੁੱਲ, ਕਦੇ ਡਾਂਗਾਂ, ਕਦੇ ਗੋਲੇ।
ਵੇਖੋ, ਇਹ ਜਿਹੜਾ ਹੈ ਨਾ, ਜਿਹੜੇ ਫੁੱਲ ਵਾਣਾ ਉਹਦੇ ਵਿੱਚ ਵੀ ਉਹ ਮਿਰਚਾਂ ਪਾ ਕੇ ਸੁੱਟਦੇ, ਲੋਕਾਂ ਨੂੰ ਫੁੱਲ ਦਿਖਦੇ, ਕਿਉਂਕਿ ਸਰਕਾਰ ਨੇ ਕਦੇ ਵੀ ਸਾਡੇ ਵੱਲ ਕੋਈ ਚੀਜ਼ ਸੁੱਟੀ ਉਹ ਸਾਡੇ ਭਲੇ ਵਾਸਤੇ ਨਹੀਂ ਸੁੱਟੀ ਕਦੇ ਵੀ, ਕਿਉਂਕਿ ਲੋਕ ਭਲਾਈ ਦੀ ਤੇ ਗੱਲ ਕੀਤੀ ਨਹੀਂ, ਉਹ ਆਪਣਾ ਭਲਾ ਸੋਚਦੇ ਆ।
ਉਹ ਉਹਦਾ ਭਲਾ ਹੀ ਸੋਚਦੇ ਵਿੱਚ।
ਜਿੰਨੇ ਚਿਰ ਨੂੰ ਸਾਡੇ ਕਿਸਾਨਾਂ ਨੂੰ ਸਮਝ ਆਉਣ ਲੱਗਦੀ, ਓਨੇ ਚਿਰ ਨੂੰ ਗੋਲੇ ਡਿੱਗ ਪੈਂਦੇ ਆ। ਕਿਉਂਕਿ ਜੇ ਸਭ ਤੋਂ ਤੁਸੀਂ ਵੇਖਿਆ ਹੋਣਾ ਪਹਿਲਾਂ ਰਾਜੇ ਦੇ ਟਾਈਮਾਂ ਦੇ ਵੀ ਫੁੱਲ ਇੱਕ ਇਹੋ ਜਿਹੀ ਚੀਜ਼, ਉਹਦੇ 'ਚ ਮਿਰਚ ਪਾ ਕੇ ਕਿਤੇ ਸੁੱਟੋ ਨਾ, ਕਿਤੇ ਉਹ ਸੁੰਘੀ ਜਾਵੇ ਇੱਕ ਵਾਰੀ ਤੇ ਕਿੰਨਾ ਕਿੰਨਾ ਸਮਾਂ ਜਿਹੜਾ ਦਿਮਾਗ ਕੰਮ ਨਹੀਂ ਕਰਦਾ। ਜਿਹੜੀ ਤੁਸੀਂ ਇਹ ਤੋਂ ਪਹਿਲਾਂ ਗੱਲ ਕੀਤੀ ਸੀਗੀ ਕਿ ਜਿਹੜਾ ਸਰਕਾਰ ਜਿਹੜੀ ਆ ਦੁਬਾਰਾ ਉਹ ਕੰਮ ਕਰੂਗੀ, ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਵੀ ਜੇ ਸਰਕਾਰ ਨੇ ਇਸ ਵਕਤ ਕਿਸਾਨਾਂ ਦਾ ਨੁਕਸਾਨ ਕੀਤਾ, ਇੱਕ ਸ਼ੁਭ ਕਰਨ ਜਿਹੜਾ ਸੀ ਉਹਨੇ ਲੰਗੜੀ ਸਰਕਾਰ ਕਰਦੀ ਸੀ ਇਹਨਾਂ ਦੀ, ਜਿਹੜੇ ਕਿ 400 ਪਾਰ ਦੀ ਗੱਲ ਕਰਦੇ, ਲੰਗੜੀ ਕਰਤੀ ਸੀ ਉਹ। ਜੇ ਇਹਨਾਂ ਨੇ ਦੁਬਾਰਾ ਕਿਸਾਨਾਂ ਦੇ ਉੱਤੇ ਉਹ ਅਤਿਆਚਾਰ ਕਰਨ ਦੀ ਕੋਸ਼ਿਸ਼ ਕੀਤੀ ਨਾ, ਤੇ ਹੇਠਲੀ ਉੱਤੇ ਕਰ ਦੇਣਗੇ, ਕਿਉਂਕਿ ਅੱਕੇ ਬੈਠੇ ਆ। ਇਹਨਾਂ ਨੇ ਆਪਣਾ ਸਾਰਾ ਕੁਝ ਗਵਾ ਲਿਆ, ਆਪਣੀਆਂ ਜ਼ਮੀਨਾਂ ਵੀ ਇਹ ਗਵਾਉਣ ਨੂੰ ਜਿਹੜੇ ਆ ਉਹ ਬਿਲਕੁਲ ਸਿਰੇ ਤੇ ਆ ਗਏ, ਆਪਣੀਆਂ ਜ਼ਮੀਨਾਂ ਬੰਜਰ ਕਰ ਲਈਆਂ ਇਹਨਾਂ ਨੇ, ਆਪਣੇ ਪੁੱਤ ਪ੍ਰਦੇਸ਼ਾਂ ਨੂੰ ਤੋਰ ਲਏ। ਇਹਨਾਂ ਨੂੰ ਸਰਕਾਰ ਨੂੰ ਇਹ ਗੱਲਾਂ ਨੂੰ ਸਮਝਣਾ ਚਾਹੀਦਾ ਤੇ ਇਹ ਆਪਣੇ ਉਸ ਆਗੂ ਨੂੰ ਕਦੀ ਵੀ ਨਹੀਂ ਖੋਣਗੇ ਜਿਹੜਾ ਆਗੂ ਜਿਹੜਾ ਵਾ ਇੰਨਾ ਚਿੰਤਾਤੁਰ ਵਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ।
ਹੁਣ ਇਹ ਗੱਲ ਚਿੰਤਾ ਦੇ ਵਿੱਚ ਆ, ਉਹ ਕਹਿੰਦੇ ਕਿ ਕਿਸਾਨੀ ਦੇ ਬਿੱਲ ਚਲੋ ਵੇਖੀ ਜਾਊਗੀ, ਕਿਤੇ ਬਾਪੂ ਨਾ ਗਵਾਲ ਗਈ। ਤੁਹਾਨੂੰ ਹੈ ਇਸ ਚੀਜ਼ ਦਾ ਵੀ ਤੁਹਾਡੇ ਪਿਤਾ ਜੀ ਬੈਠੇ?
ਨਾ, ਪਿਤਾ ਜੀ ਬੈਠੇ ਫॉर ਸ਼ੋਰ, ਇਹ ਚੀਜ਼ ਮਤਲਬ ਕਿ ਹੈਗੀ ਆ, ਪਰ ਜੇ ਮੈਂ ਦੇਖਾਂ ਨਾ ਯਾਰ, ਉਹਦੇ ਤੋਂ ਵੀ ਇੰਪੋਰਟੈਂਟ ਚੀਜ਼ਾਂ ਹੈਗੀਆਂ। ਜਿਵੇਂ ਮੰਨ ਲਓ ਉਹ ਇੱਕ ਲਾਈਫ ਆ, ਜੇ ਆਪਾਂ ਟੈਕਨੀਕਲੀ ਦੇਖੀਏ ਤਾਂ ਉਹ ਇੱਕ ਲਾਈਫ ਆ, ਪਰ ਜੇ MSP ਨਾ ਮਿਲੀ ਵੀਰੇ ਕਿਤੇ, ਤੇ ਤੁਸੀਂ ਦੇਖਿਓ ਮਤਲਬ ਕਿ ਆਉਣ ਵਾਲੇ 4-5 ਸਾਲਾਂ 'ਚ ਫਿਰ ਸਾਡਾ ਨੁਕਸਾਨ ਕਿਹੜੇ ਹੱਦ ਤੱਕ ਹੁੰਦਾ।
ਉਹੀ ਮੈਂ ਗੱਲ ਕਰ ਰਿਹਾ ਸੀਗਾ ਨਾ ਕਿ ਉਹਨਾਂ ਦੀ ਜਿਹੜੀ ਉਹ ਜ਼ਿਹਨ 'ਚ ਉਹ ਤਸਵੀਰ ਉਹ ਨੁਕਸਾਨ ਦੀ ਬਣੀ ਹੋਈ ਹੈ ਨਾ, ਉਹ ਮਤਲਬ ਕਿ ਮੈਨੂੰ ਮਤਲਬ ਕਿ ਜਿੰਨੀ ਕੁ ਗੱਲ ਉਹ ਦੱਸਦੇ ਆ ਜਾਂ ਸਮਝਾਉਂਦੇ ਆ, ਉਹ ਇਹ ਉਹਦੇ 'ਚੋਂ ਮੈਨੂੰ ਵੀ ਇੰਨਾ ਕੁ ਮੇਰਾ ਵੀ ਮਤਲਬ ਕਿ ਅੰਦਰੋਂ ਮਨ ਇੰਨਾ ਕੁ ਹੋਇਆ ਵਾ ਕਿ ਜੇ ਉਹ ਕਿਤੇ ਇਹ ਚੀਜ਼ ਨਾ ਹੋਈ, MSP ਵਾਲਾ ਕੰਮ ਨਾ ਬਣਿਆ, ਤਾਂ ਯਾਰ ਨੁਕਸਾਨ ਇੰਨਾ ਵੱਡਾ ਹੋ ਜਾਏਗਾ। ਉਹ ਨੁਕਸਾਨ ਤੋਂ ਡਰਦੇ ਅਸੀਂ ਇਸ ਨੁਕਸਾਨ ਨੂੰ ਝੱਲਣ ਨੂੰ ਮੈਂ ਕਹਿੰਦਾ ਵੀ ਹਾਂ ਤਿਆਰ ਬੈਠੇ ਆ। ਪਰ ਜੇ ਕਿਤੇ ਦੇਖੀਏ ਤਾਂ ਮੈਂ ਆਪਦੇ ਪਿਓ ਨੂੰ ਯਾਰ ਕਿਤੇ ਜਾਣਦਾ ਨਹੀਂ, ਮੈਨੂੰ ਨਹੀਂ ਪਤਾ ਉਹ ਕਿੱਡੀ ਕੁ ਛੇਤੀ ਕਿੱਥੇ ਟੁੱਟੂਗਾ, ਮੈਨੂੰ ਨਹੀਂ ਪਤਾ ਗਾ, ਉਹ ਟੁੱਟਣ ਵਾਲਾ ਬੰਦਾ ਹੀ ਨਹੀਂ ਹੈਗਾ ਗਾ। ਤੇ ਇਹ ਸਮਝਦੇ ਆ ਕਿਤੇ ਵੀ ਐਂ ਤੁਰੇ ਫਿਰਦੇ ਤੋੜ ਦਿਆਂਗੇ, ਉਹ ਇਹਨਾਂ ਨੂੰ ਲੈ ਕੇ ਬਹਿ ਜਾਊਗਾ ਇਹਨਾਂ ਨੂੰ ਅਖੀਰ ਨੂੰ ਆ ਕੇ।
ਉਹ ਵਹਿਮ ਪਾਲੀ ਬੈਠਿਆ।
ਹਾਂ, ਬਹੁਤ ਵੱਡਾ ਅਖੀਰ ਨੂੰ ਇਹਨਾਂ ਦਾ ਖਹਿੜਾ, ਇਹ ਸਮਝੀ ਜਾਂਦੇ ਆ ਕਿਤੇ ਉਹਦਾ ਖਹਿੜਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਖਹਿੜਾ ਤਾਂ ਤੁਹਾਡਾ ਨਹੀਂ ਛੁੱਟਣਾਗਾ। ਅਖੀਰ ਨੂੰ ਟੇਬਲ ਟਾਕ ਕਰਕੇ ਇੱਥੇ ਮੰਗਾਂ ਮੰਨ ਕੇ ਫੇਰ ਉਹਨਾਂ ਦਾ ਖਹਿੜਾ ਛੁੱਟਣਾ, ਨਹੀਂ ਤਾਂ ਇਹ ਜਿਹੜੀ ਬਾਈ ਨੇ ਗੱਲ ਕੀਤੀ ਨਾ ਪੁੱਠੀ ਵੱਜੂਗੀ, ਉਹ ਵੱਜਣ ਨੂੰ ਹੁਣ ਦੇਖੀ ਜਾਇਓ ਆਉਣ ਵਾਲੇ 5-4 ਦਿਨਾਂ 'ਚ।
ਕੁਝ ਜਥੇਬੰਦੀਆਂ ਦੇ ਆਗੂ ਇਹ ਚੀਜ਼ ਦਾ ਤਮਾਸ਼ਾ ਵੀ ਦੇਖ ਰਹੇ ਨੇ, ਉਹ ਕਹਿੰਦੇ ਦੇਖ ਲਓ ਫਿਰ ਕੀ ਹੁੰਦਾ, ਵੇਖ ਲਾਂਗੇ ਬਾਅਦ ਚ।
ਦੇਖੋ ਬਾਈ, ਉਹਨਾਂ ਦੀ ਪਾਲਿਸੀ ਆ ਹਨਾ। ਪਹਿਲੀ ਤਾਂ ਗੱਲ ਆ ਜਿਹੜੇ ਜਿਹੜੇ ਮਤਲਬ ਕਿ ਜਥੇਬੰਦੀਆਂ ਇਹ ਚੀਜ਼ ਦੀਆਂ ਗੱਲ ਕਰਦੀਆਂ ਨਾ, ਉਹਨਾਂ ਤੇ ਤੁਸੀਂ ਪਾਲਿਸੀ ਨੂੰ ਦੇਖਿਓ, ਉਹਨਾਂ ਦੀ ਪਾਲਿਸੀ ਦੇ ਵਿੱਚ ਨਾ ਤਾਂ ਸਵਾਮੀਨਾਥਨ ਆ, ਨਾ ਪੂਰਨ ਕਰਜ਼ਾ ਮਾਫੀ ਆ, ਨਾ ਪੂਰਨ ਕਰਜ਼ਾ ਮਾਫੀ ਦੀ ਗੱਲ ਕਰਦੇ ਆ ਉਹ, ਨਾ ਸਵਾਮੀਨਾਥਨ ਦੀ ਗੱਲ ਕਰਦੇ ਆ। ਤੇ ਇੱਥੇ ਦੋਵੇਂ ਚੀਜ਼ਾਂ ਹੀ ਉਹ ਆ, ਨਾ ਸਵਾਮੀਨਾਥਨ ਵੀ ਆ ਤੇ ਪੂਰਨ ਕਰਜ਼ਾ ਮਾਫੀ ਆ ਕਿਸਾਨ ਮਜ਼ਦੂਰ ਦਾ ਹਨਾ। ਉਹ ਚੀਜ਼ ਤੋਂ ਉਹ ਤਾਂ ਉਲਟ ਚੱਲਦੇ ਆ, ਉਹ ਕਿਵੇਂ ਆ ਜਾਣਗੇ? ਉਹ ਤਾਂ ਹੀ ਤਮਾਸ਼ਾ ਦੇਖਣਾ ਉਹਨਾਂ ਨੇ। ਉਹ ਗੱਲ ਆ ਕਿ ਕੋਈ ਨਹੀਂ ਫਿਰ ਦੇਖ ਲੈਣ ਦਿਓ, ਜਦੋਂ ਉਹਨਾਂ ਦਾ ਤਮਾਸ਼ਾ ਬਣਿਆ ਫਿਰ ਉਹ ਤਮਾਸ਼ਾ ਪੰਜਾਬ ਦੇ ਲੋਕ ਦੇਖਣਗੇ। ਉਹਨਾਂ ਨੂੰ ਅਕਸਰ ਨੂੰ ਸਵਾਲ ਜਵਾਬ ਤਾਂ ਹੋਊਗਾ ਨਾ ਕਿ ਪਿੰਡਾਂ ਦੇ ਵਿੱਚ ਤਾਂ ਉਹਨਾਂ ਨੂੰ ਵਿਚਰਨਾ ਪੈਣਾ ਹੈ ਨਾ, ਕਿਸਾਨਾਂ ਨਾਲ ਹੀ ਉਹਨਾਂ ਦੀ ਜਥੇਬੰਦੀ ਚੱਲਦੀ ਹੈ ਨਾ। ਅਖੀਰ ਨੂੰ ਉਹਨਾਂ ਤੋਂ ਸਵਾਲ ਜਵਾਬ ਤਾਂ ਅਗਲੀ ਜਵਾਨੀ ਹੈ ਜਿਹੜੀ ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਨਹੀਂ ਵੜਨ ਦੇਣਾ। ਹੁਣ ਜਿਹੜੀ ਜਵਾਨੀ ਆ, ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਆ, ਉਹ ਐਡੀ ਵੀ ਪਾਗਲ ਨਹੀਂ ਰਹੀ ਕਿ ਜਿੰਨੀ ਕਿ ਪਿੱਛੇ ਬਣਾਈ ਗਏ ਆ ਸਾਡੇ ਬਾਪੂਆਂ ਨੂੰ। ਕੋਈ ਨਹੀਂ, ਆਉਣ ਦਿਓ ਪਿੰਡਾਂ 'ਚ, ਪਿੰਡਾਂ 'ਚ ਤਾਂ ਉਹਨਾਂ ਨੂੰ ਪਤਾ ਲੱਗੂਗਾ ਨਾ। ਮਤਲਬ ਮੈਂ ਤਾਂ ਆਪਦੇ ਏਰੀਏ ਦੀ ਗੱਲ ਕਰ ਸਕਦਾ, ਉੱਥੇ ਤਾਂ ਬਾਈਕਾਟ ਹੋ ਗਏ ਆ, ਉੱਥੇ ਬਾਈਕਾਟ ਹੋ ਗਏ ਆ।
ਅੱਛਾ,
ਜਿਹੜੀ ਤੁਸੀਂ ਇੱਕ ਫੋਟੋ ਦੇਖੀ ਹੋਏਗੀ, ਉਹਦੇ ਨਾਲ ਆਪਣੇ ਮਤਲਬ ਕਿ ਫਾਦਰ ਸਾਹਿਬ ਦੀ ਵੀ ਫੋਟੋ ਉੱਪਰ ਲਾ ਕੇ ਉਹ ਥੱਲੇ ਪੈਗ ਪੁੱਗ ਲਾਈ ਜਾਂਦਿਆਂ ਦੀ ਫੋਟੋ ਵੀ ਆਈ ਆ ਉਹਨਾਂ ਦੀ ਇੱਕ। ਉਹਦੇ ਤੋਂ ਮਤਲਬ ਕਾਫੀ ਰੋਹ ਆ ਤੇ ਉਹਨਾਂ ਨੂੰ ਨਤੀਜੇ ਇਸ ਚੀਜ਼ ਦੇ ਬਹੁਤ ਬਹੁਤ ਜਲਦੀ ਮਿਲ ਜਾਣੇ ਆ ਇਸ ਚੀਜ਼ ਦੇ ਨਤੀਜੇ।
ਜਿੱਥੇ ਲੀਡਰ ਚੁੱਪ ਉੱਥੇ ਸਰਕਾਰਾਂ, ਉਹ ਵੀ ਲੀਡਰ ਚੁੱਪ ਹੈਗੇ ਜਿਹੜੇ ਦੂਜੇ ਪਾਸੇ ਪੋਲੀਟੀਕਲ ਲੀਡਰ ਹੈਗੇ, ਜਿਹੜੇ ਭਾਵੇਂ ਭਾਜਪਾ ਦੇ ਹੋਣ, ਕਾਂਗਰਸ ਦੇ ਹੋਣ, ਆਪ ਵਾਲੇ ਹੋਣ ਜਾਂ ਜੋ ਵੀ ਹੈ।
ਵੇਖੋ, ਜਦੋਂ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਹਾਂ, ਕਾਂਗਰਸ ਦੀ ਸਰਕਾਰ ਵੇਲੇ ਆਈ, ਕਾਂਗਰਸ ਨੇ ਸਰਕਾਰ ਨੇ ਲਾਗੂ ਨਹੀਂ ਕੀਤੀ। ਅੱਜ ਬੀਜੇਪੀ ਨੇ ਜਿਹੜਾ ਮੋਦੀ ਸਾਹਿਬ ਦਾ ਚੇਅਰਮੈਨ ਰਿਹਾ ਸੀ, ਜਿਹੜਾ ਕਹਿੰਦਾ ਸੀ ਵੀ 2014 'ਚ ਸਭ ਤੋਂ ਪਹਿਲਾਂ ਕੰਮ ਇਹ ਕਰੂੰਗਾ, ਜਿਸ ਤਰ੍ਹਾਂ ਭਗਵੰਤ ਮਾਨ ਕਹਿੰਦਾ ਸੀ ਨਾ ਮੇਰੀ ਸਰਕਾਰ ਆਲੋ ਹਰਾ ਪੈਨ ਚੱਲੂਗਾ, ਇਸ ਤਰ੍ਹਾਂ ਮੋਦੀ ਸਾਹਿਬ ਕਹਿੰਦਾ ਸੀ ਵੀ ਸਵਾਮੀਨਾਥਨ ਦੀ ਰਿਪੋਰਟ ਮੈਂ ਸਭ ਤੋਂ ਪਹਿਲ ਦੇ ਆਧਾਰ ਤੇ ਲਾਗੂ ਕਰੂੰਗਾ, ਪਰ ਉਹਨੇ ਉਹਦੇ ਉਲਟਾ ਜਿਹੜਾ ਤਿੰਨ ਕਾਲੇ ਕਾਨੂੰਨ ਲਿਆਂਦੇ ਸਾਡੇ ਵਾਸਤੇ, ਹਨਾ। ਔਰ ਤੋਂ ਇਹ ਸਾਰੇ ਕਾਰਪੋਰੇਟਾਂ ਦੀਆਂ ਜਿਹੜੀਆਂ ਕਠਪੁਤਲੀਆਂ ਵਾ, ਜਿਸ ਤਰ੍ਹਾਂ ਉਹ ਨਚਾਉਂਦੇ ਉਸ ਤਰ੍ਹਾਂ ਨੱਚਣਾ ਪੈਂਦਾ। WTO ਤੱਕ ਜਿਹੜਾ ਇਹਨਾਂ ਨੂੰ ਸਾਰਾ ਕੁਝ, ਇਹ ਗੱਲ ਨੂੰ ਸਾਰਾ ਆਪਾਂ ਸਮਝਦੇ ਆ, ਕਿਉਂਕਿ ਲੜਾਈ ਵੱਡੀ ਅਸੀਂ ਸਮਝਦੇ ਆ ਗੱਲ, ਪਰ ਇਹਦੇ ਵਾਸਤੇ ਲੜਨਾ ਪੈਣਾ ਸੀ, ਖਲੋਣਾ ਪੈਣਾ। ਜੇ ਇਹੋ ਸੋਚੀ ਜਾਈਏ ਵੀ ਅਗਲੇ ਪਾਸੇ ਸ਼ੇਰ ਵਾ, ਅਗਲੇ ਪਾਸੇ ਸ਼ੇਰ ਵਾ, ਤੇ ਸ਼ੇਰ ਦਿਨੋਂ ਦਿਨ ਸਾਡੇ ਉੱਤੇ ਚੜ੍ਹਿਆ ਆਉਂਦਾ ਹੋਵੇ, ਸਾਨੂੰ ਐਂ ਲੱਗਦਾ ਵੀ ਇੱਕ ਪੈਰ ਤੁਰ ਰਿਹਾ, ਤੁਰ ਰਿਹਾ, ਤੁਰ ਰਿਹਾ, ਤੇ ਫਿਰ ਉਹਦੇ ਮੁਕਾਬਲੇ ਵਾਸਤੇ ਤੁਰਨਾ ਚਾਹੀਦਾ ਹੈ, ਨਾ ਕਿ ਇਹ ਵੇਟ ਕਰੀਏ ਵੀ ਜਦੋਂ ਸਾਡੀ ਬਿਲਕੁਲ ਖਤਮ ਹੋ ਜਾਏ ਪੈਲੀ ਵੇਚ ਦਾਂਗੇ ਤੇ ਫਿਰ ਤੁਰਾਂਗੇ। ਜਿਹੜੇ ਬੈਠੇ ਆ ਘਰਾਂ 'ਚ ਉਹਨਾਂ ਦੀ ਇਹੋ ਹੀ ਆ ਵੀ ਜਦੋਂ ਸਾਰਿਆਂ ਦੀ ਜ਼ਮੀਨ ਚੱਲ ਜੂਗੀ ਫਿਰ ਸਾਰੇ ਇਕੱਠੇ ਹੋ ਕੇ ਲੜ ਲਾਂਗੇ।
ਪਰ ਹੁਣ ਤਾਂ ਕਿਸਾਨ ਨਿਕਲਣ ਲੱਗ ਗਏ, ਇਕੱਠ ਤਾਂ ਹੋਣ ਲੱਗ ਗਿਆ। ਜਿਹੜਾ 2-4 ਦਿਨ ਤੋਂ ਪਿਛਲੇ ਤੋਂ ਇਕੱਠ ਦੇਖ ਰਹੇ ਆ, ਉਹ ਤਾਂ ਬਹੁਤ ਜ਼ਿਆਦਾ ਹੈ।
ਕਿਸਾਨਾਂ ਨੇ ਤਾਂ ਕਦੇ ਵੀ ਪਿੱਛਾ ਨਹੀਂ ਵਿਖਾਇਆ। ਕਿਸਾਨ ਤੇ ਹਮੇਸ਼ਾ ਹੀ ਜਿਹੜਾ ਵਾ ਉਹ ਨਿਕਲਦਾ ਹੀ ਨਿਕਲਦਾ ਵਾ। ਜਦੋਂ ਵੀ ਕਿਤੇ ਪਿੱਛਾ ਵਿਖਾਇਆ, ਲੀਡਰਾਂ ਨੇ ਵਿਖਾਇਆ। ਜੇ ਕਿਸਾਨਾਂ 'ਚ ਰੋਸ ਸੀ ਨਾ, ਤੇ ਇਹੋ ਰੋਸ ਸੀਗਾ ਵੀ ਨਾਗ ਇਲੈਕਸ਼ਨ ਲੜ ਲਈ ਆ, ਇਲੈਕਸ਼ਨ ਕਰਕੇ ਭੱਜੇ। ਇੱਕੋ ਇੱਕ ਤੁਸੀਂ ਰਾਜੇਵਾਲ ਸਾਹਿਬ ਦੀ ਸਪੀਚ ਸੁਣ ਲਓ, ਕਹਿੰਦੇ ਆ ਵੀ ਡੱਲੇਵਾਲ ਸਾਹਿਬ ਨਹੀਂ ਮੰਨਦੇ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਫੌਜ ਥੱਕ ਚੁੱਕੀ ਆ, ਲੋਕ ਮਗਰੋਂ ਆ ਨਹੀਂ ਰਹੇ। ਪਰ ਡੱਲੇਵਾਲ ਕਹਿੰਦੇ ਵੀ ਆਪਾਂ ਹੋਰ ਬਈਏ ਇੱਥੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾ ਕੇ ਜਾਈਏ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾ ਕੇ ਚੱਲੀਏ। ਪਰ ਕਹਿੰਦੇ ਵੀ ਨਹੀਂ, ਇਹਦੇ ਉੱਤੇ ਸਾਡੀ ਸਹਿਮਤੀ ਬਣ ਸਕੀ। ਫਿਰ ਜਦੋਂ ਆਪਾਂ ਕਿਸੇ ਦੇ ਨਾਲ ਗਏ ਹੋਏ ਉਸ ਵਕਤ, ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਉਹਦੇ ਨਾਲ ਗਏ ਸੀ, ਮੰਨਣੀ ਪੈਂਦੀ ਗੱਲ, ਕਿਉਂਕਿ ਉਧਰ ਲੋਕਤੰਤਰ ਵਾ, ਜਿੱਦਾਂ ਜ਼ਿਆਦਾ ਹੋ ਗਈ ਉਹਨਾਂ ਦੀ ਗੱਲ ਮੰਨਣੀ ਪਈ, ਡੱਲੇਵਾਲ ਸਾਹਿਬ ਨੂੰ ਮੁੜਨਾ ਪਿਆ। ਪਰ ਜਦੋਂ ਡੱਲੇਵਾਲ ਸਾਹਿਬ ਨੇ ਦੁਬਾਰਾ ਇਹ ਗੱਲ ਕਹੀ ਵੀ ਤੁਰ ਗਏ ਆਪਾਂ ਨੂੰ, ਜਦੋਂ ਵੋਟਾਂ 'ਚ ਪੈ ਗਏ, ਕਿਸਾਨ ਤਾਂ ਨਹੀਂ ਪਿੱਛੇ ਹਟੇ, ਲੀਡਰ ਭੱਜ ਗਏ ਵੋਟਾਂ ਦੀ ਖਾਤਰ, ਤਾਂ ਕਿਸਾਨ ਪਿੱਛੇ ਹਟੇ। ਪਰ ਜਦੋਂ ਅੱਜ ਕਿਸਾਨਾਂ ਨੂੰ ਪਤਾ ਲੱਗਾ ਵੀ ਸਾਡਾ ਇੱਕ ਲੀਡਰ ਜਿਹੜਾ ਵਾ ਉਹ ਮੈਦਾਨ 'ਚ ਇਸ ਵਕਤ ਲੜਾਈ ਲੜ ਰਿਹਾ, ਤੇ ਕਿਸਾਨ ਪਹੁੰਚ ਗਿਆ ਵੱਡੀ ਗਿਣਤੀ 'ਚ।
ਰਾਤ ਨੂੰ ਡਰ ਹੁੰਦਾ ਤੁਹਾਨੂੰ? ਜਿਵੇਂ ਤੁਸੀਂ ਰਾਤ ਗੇੜੇ, ਅਨਾਉਂਸਮੈਂਟ ਸਾਰੀ ਰਾਤ ਚੱਲਦੀ ਰਹਿੰਦੀ ਹੈ, ਵੀ ਤੁਹਾਨੂੰ ਲੱਗਦਾ ਕਿ ਕਿਸੇ ਨਾ ਕਿਸੇ ਪਾਸੋਂ ਹਮਲਾ ਨਾ ਕਰ ਦੇਣ?
ਵੇਖੋ, ਦੁਸ਼ਮਣ ਬਾਤ ਕਰੇ ਅਣਹੋਈ, ਦੁਸ਼ਮਣ ਵਾ ਉਹ ਸਾਡੇ, ਅਣਹੋਣੀ ਬਾਤ ਕਰਨਗੇ, ਸਾਨੂੰ ਪਤਾ। ਕਿਉਂਕਿ ਇਹਦੇ ਵਿੱਚ ਮੋਰਚੇ ਦੇ ਵਿੱਚ ਨਾ ਉਹਨਾਂ ਨੇ ਬਹੁਤ ਕੁਝ ਅਸੀਂ ਵੇਖਣ ਨੂੰ ਮਿਲਦਾ ਵਾ ਕਿ ਮੋਰਚੇ 'ਚੋਂ ਕਈ ਕਈ ਤਰ੍ਹਾਂ ਦੇ ਲੋਕ ਭੇਜ ਦਿੰਦੇ ਆ। ਸਾਡੇ ਜਿਹੜੇ ਕਿਸਾਨ ਵਾ, ਅਸੀਂ ਸਿੱਧੇ ਸਾਦੇ ਭੋਲੇ ਭਾਲੇ ਆ, ਸਾਨੂੰ ਆਪਣੇ ਖੇਤਾਂ ਤੋਂ ਬਾਹਰ ਨਹੀਂ ਗੱਲ ਦਾ ਪਤਾ, ਉਹਨਾਂ ਨੂੰ ਸਾਰਾ ਪਤਾ ਵਾ। ਉਹ ਕਈ ਵਾਰੀ ਬਹੁਤ ਕੁਝ ਮੈਂ ਇੱਥੇ ਵੇਖਿਆ ਵੀ ਉਹ ਕੰਮ ਮੋਰਚੇ ਦੇ ਵਿੱਚ ਕਰਾਉਂਦੇ ਆ, ਸਾਡੇ ਕਿਸਾਨਾਂ ਨੂੰ ਪਤਾ ਨਹੀਂ ਲੱਗਦਾ। ਉਹ ਸਾਨੂੰ ਉਗਰ ਵੀ ਕਰਦੇ ਆ ਕਿਤੇ ਕਿਤੇ ਆ ਕੇ ਇੱਥੇ ਵੀ ਉਗਰ ਹੋ ਜਾਣੇ, ਆਪੇ ਕਰਨ, ਤੇ ਅਸੀਂ ਸਵੇਰੇ ਇਹ ਕਹੀਏ ਜੀ ਆਪਸ ਵਿੱਚ ਲੜ ਪਏ, ਐਂ ਕੀਤਾ। ਇਸ ਕਰਕੇ ਸਾਨੂੰ ਨਿਗਰਾਨੀ ਰੱਖਣੀ ਪੈਂਦੀ ਹੈ। ਸਾਨੂੰ ਜਿੱਥੇ ਆਪਾਂ ਸਾਨੂੰ ਪਤਾ ਵਾ ਇਹ ਗੱਲ ਦਾ ਕਿ ਜਿਹੜੀ ਸਰਕਾਰ ਵਾ ਕੁਝ ਵੀ ਕਰ ਸਕਦੀ ਹੈ, ਇਹ ਸਮਝ ਵਾ ਉਹਨੂੰ ਵੀ ਕਿਸਾਨਾਂ ਦੀ ਜਿਹੜੀ ਜੇ ਇਸ ਵਕਤ ਇਹ ਮੋਰਚੇ ਨੂੰ ਛੇੜੇ ਦਾ ਮੁੱਲ ਤਾਰਨਾ ਪਊਗਾ ਸਰਕਾਰ ਨੂੰ। ਪਰ ਫਿਰ ਵੀ ਸਾਨੂੰ ਇਹ ਮੰਨਣਾ ਵਾ ਵੀ ਜਿਹੜਾ ਦੁਸ਼ਮਣ ਆ ਉਹਦੇ ਉੱਤੇ ਕਦੀ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਸਾਡਾ ਮੋਰਚਾ ਜਿਹੜਾ ਇਸ ਵਕਤ ਪੂਰੇ ਪੀਕ ਤੇ ਗਿਆ ਵਾ, ਸਾਡੇ ਪ੍ਰਧਾਨ ਜੀ ਪਲ ਪਲ ਜਿਹੜੇ ਉਹਨਾਂ ਦਾ ਸਰੀਰ ਘਟ ਰਿਹਾ ਵਾ, ਤੇ ਸਾਨੂੰ ਮੋਰਚੇ ਦੀ ਰਾਖੀ ਵਾਸਤੇ ਰਾਤਾਂ ਕੀ ਕਈ ਰਾਤਾਂ ਵੀ ਜਾਗਣੀਆਂ ਪੈਣ ਤੇ ਸਾਨੂੰ ਤਿਆਰ ਹੋਣਾ ਚਾਹੀਦਾ, ਅਸੀਂ ਮਾਨਸਿਕ ਤੌਰ ਤੇ ਤਿਆਰ।
ਬਾਪੂ ਜੀ, ਉਹ ਕਹਿੰਦੇ ਕਿ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਣਗੇ, ਸਰਕਾਰ ਆਪਦਾ ਜ਼ੋਰ ਜਿਹਾ ਵਿਖਾਉਣਾ ਚਾਹੁੰਦੀ ਹੈ।
ਸਰਕਾਰਾਂ ਕਰ ਸਕਦੀਆਂ ਹੈ। ਸਰਕਾਰ ਕੋਲੇ ਸਾਰੀ ਪਾਵਰ ਹੈ। ਅਸੀਂ ਵੀ ਪੂਰਾ ਤਾਣ ਲਾਇਆ ਹੈ, ਛੇਤੀ ਕੀਤੇ ਇਹ ਨਹੀਂ ਹੋਣ ਦੇਵਾਂਗੇ। ਗੱਲ ਸਿਖਰ ਤੇ ਪਹੁੰਚੀ ਹੈ। ਧਰਤੀ ਤੋਂ ਕੁਰਲਾਉਂਦੀ ਹੈ ਨਾ, ਉਦੋਂ ਇਹੋ ਜਿਹੇ ਯੋਧੇ ਪੈਦਾ ਹੁੰਦੇ ਹੈ। ਹੁਣ ਧਰਤੀ ਦੀ ਕੁਰਲਾਹਟ ਨਾਲ ਸਭ ਕੁਝ ਹੋਇਆ ਹੈ। ਥੱਲੇ ਵਾਲਾ ਪਾਣੀ ਥੱਲੇ ਜਾ ਰਿਹਾ ਹੈ। ਸਰਕਾਰਾਂ ਸਾਥੋਂ ਰੋਟੀ ਖੋਹ ਰਹੀਆਂ, ਐਮਐਸਪੀ ਦੇ ਨਹੀਂ ਰਹੀਆਂ। ਜੇ ਐਮਐਸਪੀ ਸਾਰੀਆਂ ਫਸਲਾਂ ਤੇ ਹੋ ਜੇ ਤੇ ਪਾਣੀ ਬਚ ਜੇ, ਝੋਨੇ ਤੋਂ ਅਸੀਂ ਕੀ ਕਰਾਉਣਾ ਹੈ?
ਸਹੀ ਗੱਲ ਆ।
ਤੇ ਜਿਹੜੀ ਤੁਸੀਂ ਗੱਲ ਕਰਦੇ ਸੀ ਨਾ ਵਰਤ ਦੀ, ਕਈ ਬੰਦੇ ਕਹਿੰਦੇ ਆ ਕਿ ਕੀ ਜਾਂ ਭੁੱਖ ਹੜਤਾਲ ਜਾਂ ਕੀ, ਜਦੋਂ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਦੇ ਕਿਲ੍ਹੇ ਸੀ, ਮੈਂ ਉਹ ਵੀਰਾਂ ਨੂੰ ਦੱਸਣਾ ਚਾਹਣਾ, ਕੰਨ ਲਾ ਕੇ ਸੁਣ ਲਿਓ ਹੁਣ, ਕਿੰਨਾ ਹਠ ਤਪ ਗੁਰੂ ਸਾਹਿਬ ਨੇ ਕਰਾਇਆ ਉੱਥੇ। ਉੱਥੇ ਨੀਲੇ ਘੋੜੇ ਵਰਗੇ, ਪ੍ਰਸਾਤੀ ਹਾਥੀ ਵਰਗੇ ਚਲੇ ਗਏ। ਮਹਾਰਾਜ ਨੇ ਇੰਨਾ ਸਿੰਘਾਂ ਦਾ ਉੱਥੇ ਸਬਰ ਰਖਾਇਆ, 6 ਮਹੀਨੇ ਕਿਲ੍ਹੇ ਦੀ ਘੇਰਾਬੰਦੀ ਹੁੰਦੀ ਰਹੀ। ਆਹ ਹੀ ਪੂਰਾ ਸਿਸਟਮ ਬਣਿਆ ਹੋਇਆ ਸੀ। ਪਾਤਸ਼ਾਹ ਨੇ ਉਸ ਕਿਲ੍ਹੇ ਦੇ ਅੰਦਰ ਨਹੀਂ ਆਉਣ ਦਿੱਤਾ।
ਤੇ ਗਰੀਲਾ ਜੰਗ ਚੱਲਦਾ ਰਿਹਾ। ਇੰਨਾ ਜਾਣੇ ਸਾਡਾ ਹੱਟ ਜਪ ਤਪ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਾਰੀਆਂ ਪਾਤਸ਼ਾਹ ਨੇ ਕਰਾਇਆ ਹੈ ਤੇ ਉਸੇ ਤਰ੍ਹਾਂ ਹੀ ਇਹ ਸ਼ਾਂਤਮਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪ ਦੇ ਸਰੀਰ ਤੇ ਲੈ ਕੇ, ਕੋਈ ਲੈ ਸਕਦਾ ਵੱਖਰੀ ਮੌਤ? ਇਸ ਵਾਸਤੇ ਵੀਰੋ, ਸਾਡਾ ਜਰਨੈਲ ਹੈ, ਜੂਝ ਰਿਹਾ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਵਾਸਤੇ ਕਰ ਰਿਹਾ, ਉਹਨੂੰ ਦਿਸ ਰਿਹਾ ਸਾਰਾ ਕੁਝ। ਜੀ ਕਰਦਾ ਕਿਸੇ ਦਾ? ਪਰ ਜਿਹੜੇ ਸਾਡੇ ਕਿਸਾਨੀ ਦਾ ਬਾਣਾ ਪਾ ਕੇ ਜਿਹੜੇ ਕਿਸਾਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹੈ, ਉਹਨਾਂ ਨੇ ਤਾਂ ਨਾ ਕਰਜ਼ਾ ਮੁਕਤੀ ਦੀ ਗੱਲ ਕਰਨੀ ਹੈ, ਨਾ MSP ਦੀ ਕਰਨੀ ਹੈ। ਇਸੇ ਵਾਸਤੇ ਤਾਂ ਅਸੀਂ ਇੱਕ ਵੱਖਰੀ ਪਛਾਣ ਲੈ ਕੇ ਆਏ ਹਾਂ। ਸਾਡੀਆਂ ਇਹਨਾਂ ਦੀਆਂ ਪਾਲਿਸੀਆਂ ਜੀ ਦਾ ਫਰਕ ਹੈ ਸਾਰਾ। ਜੋ ਸਰਦਾਰ ਜਗਜੀਤ ਸਿੰਘ ਲੜ ਰਿਹਾ ਹੈ, ਇਹ ਕਿਸਾਨ ਨੂੰ ਬਚਾਓ ਦੀ ਨੀਤੀ ਹੈ, ਇਸ ਤੋਂ ਬਿਨਾਂ ਅਸੀਂ ਬਚਾਂਗੇ ਨਹੀਂ। ਐਵੇਂ ਉਹ ਸਭ ਕੁਝ ਦਾਅ ਤੇ ਨਹੀਂ ਲਾਇਆ, ਉਹਨੂੰ ਪਤਾ ਹੈ ਸਾਨੂੰ ਜਿੱਤੋਂ 9 ਮਹੀਨਿਆਂ ਤੋਂ ਉੱਤੋਂ ਟਾਈਮ ਟੱਪ ਗਿਆ, ਸਰਕਾਰ ਕੁੰਭਕਰਨ ਦੀ ਨੀਂਦ ਪਈ ਰਹੀ ਤਾਂ ਫਿਰ ਸਾਡੇ ਯੋਧੇ ਨੂੰ ਮੌਤ ਵਾਲਾ ਪਾਸਾ ਚੁਣਨਾ ਪਿਆ। ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਸਾਨੂੰ ਪਹਿਲਾਂ ਹੀ ਦੱਸ ਕੇ ਗਏ।
ਵੈਸੇ ਉਹ ਵੀ ਸ਼ਰਾਰਤੀ ਲੋਕ ਵੀ ਦੋ ਪੱਖੇ ਹੁੰਦੇ, ਜੇ ਉਂਝ ਬੈਠੇ ਹੁਣ ਕਹਿੰਦੇ ਲੋਕਾਂ ਦੇ ਪੁੱਤ ਮਰਵਾ ਰਹੇ, ਜੇ ਹੁਣ ਆਪ ਬਹਿ ਗਿਆ ਤਾਂ ਕਹਿੰਦੇ ਉਹ ਬੈਠਾ ਕਿਉਂ ਆ?
ਨਹੀਂ, ਜਰਦੀਆਂ ਨਹੀਂ ਨਾ।
ਹਾਂ, ਵਿਰੋਧੀ ਜਰਦੇ ਨਹੀਂ ਗੱਲ ਹੈ।
ਉਹਨਾਂ ਨੂੰ ਪਤਾ ਹੈ ਨਹੀਂ ਜਰਦੇ, ਉਹਨਾਂ ਨੂੰ ਪਤਾ ਹੈ ਵੀ ਹੁਣ ਲੋਕ ਤੁਰ ਪਏ ਤੇ ਸੱਚ ਦੀ ਜਿੱਤ ਹੋਣੀ ਹੈ। ਮੋਰਚਾ ਮਿੱਤਰੋ 101% ਜਿੱਤਿਆ ਜਾਣਾ ਹੈ। ਇਹ ਸਰਕਾਰ ਬੇਫਿਕਰ ਹੋ ਜੇ, ਸਾਡੇ ਯੋਧੇ ਨੇ ਇਹਨਾਂ ਨੂੰ ਧੌਣ ਤੇ ਕਰ ਲੈਣਾ ਹੈ, ਜਵਾਬ ਇਹਨਾਂ ਨੂੰ ਦੇਣਾ ਪੈਣਾ ਹੈ। ਤੇ ਸਾਡਾ ਤਾਂ ਇਤਿਹਾਸ ਪੜ੍ਹ ਲਓ, ਸ਼ਹੀਦੀਆਂ ਤਾਂ ਹੁੰਦੀਆਂ ਆਈਆਂ। ਜਿਵੇਂ ਵੀਰ ਕਿਹਾ, ਵੀਰ ਨੇ ਕਿਹਾ, ਜਦੋਂ ਕਸ਼ਮੀਰੀ ਪੰਡਤ ਆਏ ਸੀ, ਮੈਂ ਥੋੜਾ ਜਿਹਾ ਪਿੱਛੇ ਚੱਲਾਂ, ਉਹਨਾਂ ਨੇ ਪੁਕਾਰ ਕਰੀ ਤੇ ਗੁਰੂ ਤੇਗ ਬਹਾਦਰ ਨੇ ਕਿਹਾ, ਪੁੱਤਰਾ ਤੂੰ ਯਤੀਮ ਹੋ ਜਾਏਗਾ। ਉਹ ਕਹਿੰਦਾ ਜੇ ਇੱਕ ਬੇਟਾ ਯਤੀਮ ਹੋਣ ਵਾਲਾ, ਜੇ ਲੱਖਾਂ ਬੇਟੇ ਯਤੀਮ ਹੋਣ ਤੋਂ ਬਚੀ ਦੇ ਤੇ ਸੌਦਾ ਸਸਤਾ। ਐਵੇਂ ਸਾਡੇ ਵੀਰ ਨੇ ਕਿਹਾ, ਜੇ ਭਾਰਤ ਦੇ ਸਾਰੇ ਲੋਕਾਂ ਨੂੰ MSP guarantee ਦਾ ਕਾਨੂੰਨ ਮਿਲਦਾ ਹੈ ਤਾਂ ਸਾਡਾ ਯੋਧੇ ਨੇ ਅਮਰ ਹੋਣਾ। ਜੇ ਸਰਕਾਰ ਜੇ ਇਸ ਪਾਸੇ ਵੀ ਹੈ ਤਾਂ ਉਹ ਤਾਂ ਬੜੇ ਦ੍ਰਿੜ ਇਰਾਦੇ ਨਾਲ ਬੈਠੇ ਹੈ, ਪਰ ਛੇਤੀ ਕਿਸੇ ਨੂੰ ਖੰਘਣ ਨਹੀਂ ਦੇਵਾਂਗੇ, ਮਰਾਂਗੇ, ਲੜਾਂਗੇ। ਜੇ ਸਰਕਾਰ ਦੀ ਹੈ ਵੀ ਅਸੀਂ ਐਂ ਚੱਕਣ ਦੇ ਦਿਆਂਗੇ, ਸਾਡਾ ਇਤਿਹਾਸ ਪੜ੍ਹ ਲੈਣ, ਉਹ ਸਾਡੇ ਕੋਲੇ ਅਖੀਰਲਾ ਕੰਮ ਹੋਊਗਾ। ਪਹਿਲਾਂ ਅਸੀਂ ਕਿਸੇ ਨੂੰ ਆਇਆ ਨਹੀਂ, ਇਤਿਹਾਸ ਸਾਡਾ ਪੜ੍ਹ ਲਓ। ਆਏ ਨੂੰ ਅਸੀਂ ਦੇਗ ਦਿੰਨੇ ਆ, ਜੇ ਚੜ੍ਹ ਕੇ ਆਵੇ ਤਾਂ ਫਿਰ ਤੇਗ ਵੀ ਦਿੰਨੇ ਆ। ਸਾਡਾ ਇਤਿਹਾਸ ਤਾਂ ਪੜ੍ਹ ਕੇ ਦੇਖੋ।
ਜੀ ਇੱਕ ਮਿੰਟ, ਜਿਵੇਂ ਨਿੰਮ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ, ਮਤਲਬ ਇਤਿਹਾਸ 'ਚ ਰਿਹਾ ਆਪਣੇ।
ਇਤਿਹਾਸ ਪੜ੍ਹ ਲੈਣ ਸਾਡਾ, ਸਾਥੋਂ ਡਰ ਕਿਉਂ ਰਹੇ ਹੈ? ਇੱਕ ਪੰਜਾਬ ਹੀ ਦਾ ਸੂਬਾ ਸੀ ਜਿਹਨੇ ਸਾਰੇ ਭਾਰਤ ਨੂੰ ਜਗਾਤਾ, ਉੱਠਿਆ ਕੋਈ? ਜਿੱਥੇ ਪੰਜਾਬ ਹੈ, ਪੰਜਾਬ ਨੇ ਸਾਰਿਆਂ ਨੂੰ ਚੰਕ ਲਾਈ, ਸਾਰਿਆਂ ਨੂੰ ਲਿਆ, ਨਹੀਂ ਤਾਂ ਸਾਰੇ ਦਰੜ ਕੇ ਰੱਖਤੇ ਨੇ, ਕਿਸੇ ਨੇ ਆਵਾਜ਼ ਉਠਾਈ?
ਅੱਜ ਵੀ ਪੰਜਾਬ ਵਾਲੀ
ਜਿੱਥੇ ਜੰਮੂ ਕਸ਼ਮੀਰ ਦੇ ਵਿੱਚ ਕਿੰਨੇ ਰੋਜ਼ ਕੀ ਕੁਛ ਹੁੰਦਾ ਸੀ, ਇਹ ਉਹਨੇ ਵੀ ਮੂਹਰੇ ਲਾ ਲਿਆ। ਗੁਰੂ ਪੀਰਾਂ ਦੀ ਧਰਤੀ ਹੈ। ਇਹ ਮੋਦੀ ਸਾਹਿਬ ਭੁਲੇਖੇ 'ਚ ਹੈ। ਇਸ ਤੋਂ ਪਹਿਲਾਂ ਅਸੀਂ ਔਰੰਗਜ਼ੇਬ ਵਰਗੇ ਜਿਹੜੇ ਸਵਾ ਸਵਾ ਮਣ ਜਨੇਊ ਲਾ ਕੇ ਤੁਰਦੇ ਸੀ, ਉਹ ਰਾਹੇ ਪਾਏ ਇਸ ਕੌਮ ਨੇ ਰਾਹੇ।
ਚਲੋ ਬਾਬੂ, ਉਹ ਤਾਂ ਸੈਂਟਰ ਵਾਲੇ ਪੰਗਾ ਲੈਂਦੇ, ਪੰਜਾਬ ਵਾਲੇ ਵੀ ਨਹੀਂ ਨਾ ਉੱਤਾ ਕਰ ਰਹੇ ਕੋਈ।
ਪੰਜਾਬ ਵਾਲਾ ਤਾਂ ਹੈ ਹੀ ਨਚਾਰ, ਇਹਨੇ ਕੀ ਕਰਨਾ ਹੈ? ਇਹ ਤਾਂ ਭੰਡ ਹੈ ਇੱਕ। ਭੰਡਾਂ ਦਾ ਕੀ ਕੰਮ ਹੁੰਦਾ ਹੈ? ਉਹ ਤਾਂ ਆ ਗਿਆ, ਉਹਨੂੰ ਸੋਝੀ ਥੋੜਾ ਆਪਦੀ ਪਬਲਿਕ ਨਾਲ ਕੋਈ।
ਨਾਲੇ ਨਾ ਜਗਮੀਤ ਬਾਈ, ਇਹ ਤੁਸੀਂ ਦੇਖਿਓ, ਜਿਹੜਾ ਇਹ ਆਪਣੇ ਪੰਜਾਬ ਵਾਲੇ ਸੀਐਮ ਦੀ ਗੱਲ ਕਰਦੇ ਹੋ ਨਾ, ਕਰਨ ਨੂੰ ਇਹ ਕੀ ਨਹੀਂ ਕਰ ਸਕਦਾ। ਸੀਐਮ ਹੈ ਪੰਜਾਬ ਦਾ, ਮੁੱਖ ਮੰਤਰੀ ਹੈ, ਉਹ ਰਿਪਰੈਜ਼ੈਂਟਡ ਹੈ ਸਾਡੇ ਲੋਕਾਂ ਦਾ।
ਬਿਲਕੁਲ, ਸੂਬੇ ਦੀ ਪਾਵਰ ਰੱਖਦਾ। ਹਾਂ
ਪਰ ਜੇ ਮਾੜਾ ਜਿਹਾ ਪਿੱਛੇ ਚੱਲੀਏ ਨਾ, ਜਦੋਂ ਇੱਕ ਤੁਹਾਨੂੰ ਯਾਦ ਹੋਵੇਗਾ, ਇੱਕ ਇਹਨਾਂ ਨੇ ਪੋਲ ਕਰਾਈ ਸੀ। ਇਹਨੂੰ ਤਾਂ ਇਹ ਮਾੜਾ ਜਿਹਾ, ਇਹਨੂੰ ਮਾੜਾ ਜਿਹਾ ਆਪਦਾ ਇਤਿਹਾਸ ਦੇਖ ਲੈਣਾ ਚਾਹੀਦਾ। ਇਹਨੂੰ ਤਾਂ ਇਹ ਬਣਾਉਂਦੇ ਨਹੀਂ ਸੀਗੇ, ਇਹਦੇ ਤੋਂ ਤਾਂ ਇਹ ਕੰਨੀ ਕਤਰਾਉਂਦੇ ਸੀਗੇ ਵੀ ਕਿਤੇ ਇਹ ਫੇਸ ਨਾ ਆਵੇ ਸਾਡੇ ਕੋਲੇ, ਸਾਡੇ ਕੋਲੇ ਕੋਈ ਇਦੋਂ ਬੈਟਰ ਫੇਸ ਆ ਜੇ। ਪਰ ਲੋਕ, ਪੰਜਾਬ ਦੇ ਲੋਕਾਂ ਨੇ ਇੱਕ ਉਦੋਂ ਇੱਕ ਪੋਲ ਦੇ ਵਿੱਚ ਆਪਦਾ ਇੰਨਾ ਜ਼ਿਆਦਾ ਦਬਾਅ ਬਣਾਤਾ ਸੀਗਾ ਕਿ ਇਹਨੂੰ ਬਣਾਉਣਾ ਪਿਆ ਹੈ।
ਬਿਲਕੁਲ ਫੇਰ ਕੀਤੀ
ਇਹਦੇ ਤੇ ਤਾਂ ਪੰਜਾਬ ਦੇ ਲੋਕਾਂ ਦਾ ਹੱਥ ਇੰਨਾ ਸੀਗਾ, ਇਹਨੂੰ ਤਾਂ ਇਹਦੇ ਤੋਂ ਤਾਂ ਕਰਜ਼ਾ ਲਹਿਣਾ ਨਹੀਂ ਪੰਜਾਬ ਦੇ ਲੋਕਾਂ ਦਾ। ਪਰ ਇਹ ਕੀ ਕਰ ਰਿਹਾ ਇਹ ਇਸ ਟਾਈਮ ਤੇ? ਬਿਲਕੁਲ ਆਪਦੇ ਜਿਹੜੇ ਸੁਪਰੀਮੋ, ਜਿਵੇਂ ਇਹ ਕਹਿੰਦਾ ਹੁੰਦਾ ਵੀ ਮੇਰੇ ਸੁਪਰੀਮ ਹੈ, ਉਹਨਾਂ ਦੀ ਬੁੱਕਲ 'ਚ ਬੈਠ ਕੇ ਬੀਜੇਪੀ ਦੀ ਇਨ ਬਿਨ ਬੋਲੀ ਬੋਲੀ ਜਾਂਦਾ। ਪਰ ਇਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਜਾਣਾ ਤਾਂ ਵਾਪਸ ਹੀ ਉੱਥੇ ਆ। ਤੇ ਜਦੋਂ ਇੱਥੇ ਤਾਂ ਵੱਡੇ ਵੱਡੇ ਜਿਹੜੇ ਕਹਿੰਦੇ ਸੀਗੇ ਅਸੀਂ ਤਾਂ 25 ਸਾਲ ਜਾਂ 30 ਸਾਲ, ਉਹ ਨਹੀਂ ਛੱਡੇ ਲੋਕਾਂ ਨੇ, ਤੇ ਤੂੰ ਤਾਂ ਹਜੇ ਸਿਰਫ ਚੀਜ਼ ਹੀ ਇੱਕ ਟਰਮ ਦੀ ਗੱਲ ਆ ਤੇਰੀ ਤਾਂ। ਇਹਨੂੰ ਪਤਾ ਨਹੀਂ ਕਿਉਂ ਐਡਾ ਸੱਤਾ ਦਾ ਨਸ਼ਾ ਚੜ ਗਿਆ, ਇਹਨੂੰ ਦੇਖ ਹੀ ਕੁਛ ਨਹੀਂ ਰਿਹਾਗਾ। ਇਸ ਚੀਜ਼ ਦਾ ਤਾਂ ਇਤਿਹਾਸ ਆਪਣਾ ਗਵਾਹ। ਆਪਾਂ ਤਾਂ ਕਿਸੇ ਨੂੰ ਮਤਲਬ ਕਿ ਨਾਲ ਦੀ ਨਾਲ ਆਪਣੇ ਪੰਜਾਬ ਦੇ ਲੋਕ ਤਾਂ ਥੱਲੇ ਲਾ ਕੇ ਵੇਖ ਰੱਖ ਲੈਂਦੇ ਆ ਵੀ ਚੱਲ ਤੂੰ ਫਿਰ ਇਹਨੂੰ ਪਤਾ ਇਹਨੂੰ ਵੀ ਲੱਗ ਜਾਣਾ, ਛੱਡਦੇ ਲੋਕ ਇਹਨੂੰ ਵੀ ਨਹੀਂ, ਜਿਹੇ ਜਿਹੀਆਂ ਨੇ ਪਿੱਛੇ ਜੇ ਵਤੀਰੇ ਕਰ ਲਏ ਆ।
ਬਾਬੂ, ਰਾਜ ਤੇ ਰਾਜੋ ਨਰਕ ਰੱਖਣਾ ਹੀ ਉਹਨਾਂ ਦਾ।
ਹਾਂ, ਉਹ ਤਾਂ ਮਤਲਬ ਕਿ ਜਿਹੜੇ ਬੋਲ ਹੋਏ ਆ ਮਤਲਬ ਕਿ ਮਹਾਰਾਜ ਦੇ, ਉਹ ਕਿਤੇ ਨਾ ਕਿਤੇ ਜਾ ਕੇ ਹਰੇਕ ਤੇ ਲਾਗੂ ਹੋ ਜਾਣੇ ਆ। ਇਹ ਜਿਹੜਾ ਮਤਲਬ ਕਿ ਜਿਵੇਂ ਬਾਬਾ ਜੀ ਨੇ ਗੱਲ ਕੀਤੀ ਆ, ਫਿਰ ਜਿਹੜੇ ਆਪਦੇ ਇਹਨਾਂ ਦੇ ਗੁਣ ਹੁੰਦੇ ਆ, ਆਪਦਾ ਜਿਹੜਾ ਇਹਨੇ ਪੇਸ਼ਾ ਹੁਣ ਤੱਕ ਅਪਣਾਈ ਰੱਖਿਆ, ਉਹ ਵੀ ਤਾਂ ਕਿਤੇ ਨਾ ਕਿਤੇ ਅੱਗੇ ਆਉਣਾ। ਇਹਨਾਂ ਦੇ ਵਿੱਚ ਜੀਰਾ ਮਤਲਬ ਪਤਾ ਨਹੀਂ ਕਿਉਂ ਨਹੀਂ ਹੈਗਾ ਗਾ ਯਾਰ, ਬੋਲ ਨਹੀਂ ਸਕਦੇ ਕਿ ਯਾਰ ਸੀਐਮ ਹੈ ਇੱਕ ਪੰਜਾਬ ਦਾ। ਮੈਂ ਵਾਰੀ ਵਾਰੀ ਇਹ ਗੱਲ ਕਹੂੰਗਾ ਯਾਰ, ਤੂੰ ਆਪਦਾ ਚਿਹਰਾ ਬਣ ਕੇ ਖੜ ਵੀ ਸਕਦਾ ਆਪਦੀ ਸਟੇਟ ਦਾ ਯਾਰ, ਵੀ ਮੇਰੇ ਲੋਕ ਆ, ਤੁਸੀਂ ਕਿਵੇਂ ਇਹ ਕੰਮ ਕਰ ਸਕਦੇ ਹੋ ਵੀ ਮੇਰੀ ਹੱਦ ਦੇ ਵਿੱਚ ਆ ਕੇ, ਜਿਹੜੀ ਮੇਰੀ ਹੱਦ, ਇਹਨਾਂ ਨੇ ਜਿਹੜਾ ਕੁਛ ਪਿੱਛੇ ਇੰਡੋ ਪਾਕ ਬਾਰਡਰ ਬਣਾਈ ਰੱਖਿਆ, ਉਹ ਕਿਵੇਂ ਇਹਦੇ 'ਚ ਇੰਨੀ ਵੀ ਹਿੰਮਤ ਹੈ ਨਹੀਂ ਸੀਗੀ ਕਿ ਯਾਰ ਇੱਕ ਵਾਰੀ ਮੂਹਰੇ ਆ ਕੇ ਤਾਂ ਖੜਦਾ ਵੀ ਯਾਰ ਮੇਰੇ ਲੋਕ ਆ, ਤੁਸੀਂ ਮੇਰੀ ਹਦੂਦ ਦੇ ਵਿੱਚ ਆ ਕੇ ਕਿਵੇਂ ਇਹ ਕੁਛ ਕਰ ਸਕਦੇ ਹੋ? ਸਾਡਾ ਬੱਚਾ ਮਾਰਤਾ ਤੁਸੀਂ, ਸਿੱਧੀਆਂ ਗੋਲੀਆਂ ਚਲਾਤੀਆਂ, ਹੋਰ ਇਦੋਂ ਤੱਕ ਇਹਦੋਂ ਉੱਤੇ ਪਾਕਿਸਤਾਨ ਦੇ ਬਾਰਡਰ ਤੇ ਕੀ ਹੁੰਦਾ? ਇਹੀ ਕੁਛ ਹੁੰਦਾ ਯਾਰ। ਇਹ ਜਮਾਂ ਹੀ ਸੌਂ ਗਿਆ। ਪਤਾ ਨਹੀਂ ਪੰਜਾਬ ਦੇ ਮਾੜੀ ਕਿਸਮਤ ਆ, ਮੈਂ ਕਹੂੰਗਾ ਪੰਜਾਬ ਦੀ ਹੈ, ਜਿਹੜੇ ਪਤਾ ਨਹੀਂ ਕਾਹ ਤੋਂ ਸਾਡੇ ਅੱਖਾਂ ਦੇ ਅੱਗੇ ਪੜਦਾ ਆ ਜਾਂਦਾ। ਹਰ ਵਾਰੀ ਅਸੀਂ ਕੋਈ ਨਾ ਕੋਈ ਵੱਡਾ ਉਦੋਂ ਚੁਣ ਕੇ ਭੇਜ ਦਿੰਦੇ ਆ ਵੀ ਆ ਜਾ ਹੁਣ ਤੂੰ ਸਾਨੂੰ ਸਾਡਾ ਲਹੂ ਚੂਸ ਲਾ। ਚਲੋ ਦੇਖੀ ਜਾਊਗੀ ਹੁਣ, ਜਿਹੜਾ ਪੰਜਾਬ ਦੇ ਸਿਰ ਤੇ ਲੱਗ ਗਿਆ, ਇਹ ਤਾਂ ਹੁਣ 5 ਸਾਲ ਪੂਰੇ ਕਰਨੇ ਹੀ ਪੈਣੇ ਆ।
ਜੀ ਬਿਲਕੁਲ। ਕਿਸਾਨੋ ਕਾਇਮ ਹੋ ਪੂਰੇ? ਆਵਾਜ਼ ਢਿੱਲੀ ਜੀ ਹੈ। ਹੈਂ?
ਚੜ੍ਹਦੀ ਕਲਾ ਜੀ।
ਅੱਛਾ, ਮਤਲਬ ਕਿ ਡਟੇ ਹੋਏ ਹੋ ਮੋਰਚੇ 'ਚ ਪੂਰਾ?
ਬਿਲਕੁਲ ਜੀ, ਇਹ ਸਾਰੇ ਡਟੇ ਹੋਏ ਆ। ਅਸਲ ਦੇ ਵਿੱਚ ਇਦਾਂ ਹੀ ਮਾਹੌਲ ਚੱਲਦਾ ਰਹਿੰਦਾ। ਇੱਥੇ ਸਾਰਿਆਂ ਨੂੰ ਇਹੀ ਨਿਗਾਹ ਬਣੀ ਹੋਈ ਹੈ ਕਿ ਕਿਤੇ ਸਰਕਾਰ ਆ ਕੇ ਉਹ ਗਲਤੀ ਨਾ ਕਰ ਬੈਠੇ ਜਿਹੜੀ ਉਹ ਪਹਿਲੇ ਦਿਨ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਬਿਲਕੁਲ, ਇਹ ਹੈ ਇਹਨਾਂ ਦੇ ਸੁਨੇਹੇ ਆ। ਇੱਥੇ ਮੋਰਚਾ ਚੱਲ ਰਿਹਾ, ਹਰੇਕ ਤਰ੍ਹਾਂ ਦਾ ਪ੍ਰਬੰਧ ਆ। ਜੇ ਕੋਈ ਆਉਣਾ ਚਾਹੁੰਦਾ, ਸੌਣ ਲਈ ਪ੍ਰਬੰਧ ਵੀ ਪੂਰਾ ਹੈਗਾ। ਪੜਾਲ ਦੇ ਵਿੱਚ ਪੂਰੇ ਬਿਸਤਰੇ ਲੱਗਦੇ, ਰਾਤ ਨੂੰ 5-700 ਬੰਦਾ ਇੱਥੇ ਪੈਂਦਾ, ਪਹਿਰੇ ਤੇ ਹੁੰਦੇ ਆ। ਮਤਲਬ ਹਰੇਕ ਤਰ੍ਹਾਂ ਦਾ ਇੱਥੇ ਪ੍ਰਬੰਧ ਹੈਗਾ। ਕਿਸੇ ਗੱਲ ਦੀ ਕੋਈ ਝਿਜਕ ਲੈ ਕੇ ਘਰੋਂ ਨਹੀਂ ਤੁਰਨਾਗਾ ਕਿ ਘਰੇ ਉੱਥੇ ਰਹਿਣ ਨੂੰ, ਪੈਣ ਨੂੰ, ਨਹਾਉਣ ਨੂੰ, ਧੋਣ ਨੂੰ ਜਾਂ ਖਾਣ ਨੂੰ ਕੁਝ ਮਿਲੇਗਾ ਕਿ ਨਹੀਂ ਮਿਲੇਗਾ। ਇੱਥੇ ਹਰੇਕ ਤਰ੍ਹਾਂ ਦਾ ਪ੍ਰਬੰਧ ਆ। ਤੁਸੀਂ ਦੇਖ ਸਕਦੇ ਹੋ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ, ਉਹਨਾਂ ਦੇ ਪਰਿਵਾਰ ਵੀ ਇੱਥੇ ਆ ਕੇ ਡਟਿਆ ਹੋਇਆ। ਨਹੀਂ ਤਾਂ ਕਈਆਂ ਨੂੰ ਤਾਂ ਘਰ ਦਾ ਫਿਕਰ ਹੁੰਦਾ ਕਿ ਅਸੀਂ ਘਰ ਦਾ ਕੋਈ ਕੰਮਕਾਜ ਕਰ ਲਈਏ। ਇੱਥੇ ਇਸ ਤਰ੍ਹਾਂ ਤੁਸੀਂ ਦੇਖ ਕੇ ਚੱਲੋ ਕਿ ਇੱਕ ਬਜ਼ੁਰਗ ਜਦੋਂ ਤੁਹਾਡੀ ਲੜਾਈ ਲੜ ਰਿਹਾ ਹੋਵੇ, ਨੌਜਵਾਨ ਘਰੇ ਬੈਠੇ ਹੋਣ ਜਾਂ ਆਪਣੇ ਦੂਜੇ ਬਜ਼ੁਰਗ ਘਰਾਂ 'ਚ ਬੈਠੇ ਹੋਣ, ਉਦੋਂ ਫਿਰ ਗੱਲ ਮਾੜੀ ਹੁੰਦੀ ਹੈ। ਗੱਲ ਪੰਜਾਬ ਦੀ ਹੈ, ਸਾਡੀ ਕੌਮ ਦੀ ਗੱਲ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।